ਹੂੰ।
ਤੇ ਮੇਰੇ ਵਾਈਫ ਥੋੜ੍ਹੇ ਜਿਹੇ ਕਲਨਰੀ ਉਹਨਾਂ ਨੂੰ ਸਕਿੱਲ ਸੀਗੇ, ਤੇ ਉਹਨਾਂ ਨੇ ਇੱਕ ਪਹਿਲਾਂ ਆਟਾ ਬਣਾਇਆ, ਮਲਟੀਗ੍ਰੇਨ ਦਾ ਆਟਾ, ਜਿਹਦੇ ਵਿਚਕਾਰ ਦਾਲਾਂ ਤੇ ਉਹਦੇ ਵਿਚਕਾਰ ਮਿਲੇਟਸ ਤੇ ਇਹ ਸਾਰੀਆਂ ਚੀਜ਼ਾਂ ਦਾ ਕੰਬੀਨੇਸ਼ਨ ਬਣਾ ਕੇ, ਪ੍ਰੋਟੀਨਸ ਨੂੰ ਦੇਖ ਕੇ ਤੇ ਪ੍ਰੋਟੀਨ ਕਵਰ ਕੀਤੇ, ਤੇ ਉਹਦਾ ਰੰਗ, ਉਹਦਾ ਸਵਾਦ, ਉਹਦਾ ਟੇਸਟ ਜਿਹੜਾ ਸੀਗਾ ਉਹ ਇੱਕ ਕਣਕ ਦੇ ਆਟੇ ਦੇ ਨੇੜੇ ਦੇ ਲੈ ਕੇ ਆਏ।
ਹੂੰ। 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 ਹੂੰ।
ਨਾਲ ਮੇਰੀ ਇੱਕ ਅਲਾਈਨਡ ਇੰਡਸਟਰੀ ਸੀਗੀ, ਕੋਈ ਔਖਾ ਨਹੀਂ ਸੀ ਆਉਣਾ।
ਹੂੰ।
ਸੋ ਅਸੀਂ ਪਟਿਆਲੇ ਤੋਂ ਸ਼ੁਰੂ ਹੋ ਕੇ ਤੇ ਫਿਰ ਅਸੀਂ ਬਾਕੀ ਜਗ੍ਹਾ ਤੇ ਪੰਜਾਬ 'ਚ ਜਾਣਾ ਸ਼ੁਰੂ ਕੀਤਾ।
ਆਮ ਤੌਰ ਤੇ ਇਹ ਬੱਚਿਆਂ 'ਚ ਪ੍ਰੋਬਲਮ ਹੁੰਦੀ ਕਿਉਂ ਹੈ? ਕੀ ਕਿਸੇ ਵਿਸ਼ੇਸ਼, ਕਿਉਂਕਿ ਦੇਖਣ ਦੇ ਵਿੱਚ ਆਇਆ ਕਿ ਮਾਂ-ਬਾਪ ਨੂੰ ਇਹ ਪ੍ਰੋਬਲਮ ਨਹੀਂ ਹੁੰਦੀ ਪਰ ਬੱਚਿਆਂ ਨੂੰ ਹੋ ਜਾਂਦੀ ਹੈ।
ਨਹੀਂ, ਇਹ ਬੱਚਿਆਂ ਦੇ ਵਿਚਕਾਰ ਆਪਾਂ ਕਿਉਂ ਪਹਿਲਾਂ ਪਕੜ ਲੈਂਦੇ ਹਾਂ? ਕਿਉਂਕਿ ਬੱਚਿਆਂ ਨੂੰ ਆਪਾਂ ਬਹੁਤ ਅੱਛੇ ਤਰੀਕੇ ਨਾਲ ਮੋਨੀਟਰ ਕਰਦੇ ਹਾਂ, ਉਹਨਾਂ ਦੀ ਗਰੋਥ ਮੋਨੀਟਰ ਕਰਦੇ ਹੈਗੇ ਹਾਂ।
ਇੱਕ ਗੱਲ ਇੱਥੇ ਅ, ਸਵਾਲ ਇਹ ਆਉਂਦਾ ਹੈ ਕਿ ਜਦੋਂ ਤੁਸੀਂ ਇਹ ਬਿਜ਼ਨਸ ਸ਼ੁਰੂ ਕੀਤਾ, ਤੁਸੀਂ ਕਿਹਾ ਕਿ ਮੈਂ ਇਸ ਇੰਡਸਟਰੀ ਨਾਲ ਥੋੜ੍ਹਾ ਬਹੁਤਾ ਪਹਿਲਾਂ ਜੁੜਿਆ ਹੋਇਆ ਸੀਗਾ। ਕੀ ਉਸ ਤੋਂ ਪਹਿਲਾਂ ਪਟਿਆਲਾ ਸ਼ਹਿਰ ਦੇ ਵਿੱਚ ਜਾਂ ਪੰਜਾਬ 'ਚ ਆਪਾਂ ਗੱਲ ਕਰੀਏ ਕਿ ਆਮ ਤੌਰ 'ਤੇ ਇੰਡਸਟਰੀ ਨੂੰ ਕੋਈ ਬੜ੍ਹਾਵਾ ਦੇ ਰਿਹਾ ਸੀ ਜਿੱਦਾਂ ਤੁਸੀਂ ਦਿੱਤਾ ਜਾਂ ਨਹੀਂ?
ਪਹਿਲਾਂ ਜਿਵੇਂ ਜਿਵੇਂ ਆਪਣੀ ਪ੍ਰੋਬਲਮਸ ਦੇ ਵਿਚਕਾਰ ਜਿਵੇਂ ਇੰਟਰਨੈਟ ਦੀ ਗਰੋਥ ਹੁੰਦੀ ਰਹੀ, ਲੋਕਾਂ ਨੂੰ ਐਕਚੁਅਲੀ ਜਦੋਂ ਮੈਨੂੰ ਵੀ ਪਤਾ ਚੱਲਿਆ ਸੀਗਾ ਦੋ ਹਜ਼ਾਰ ਅੱਠ ਦੇ ਵਿਚਕਾਰ, ਤਾਂ ਫਰੈਂਕਲੀ ਸਪੀਕਿੰਗ ਮੈਨੂੰ ਵੀ ਨਹੀਂ ਲੱਗਿਆ ਸੀ ਵੀ ਫਿਰ ਕੀ ਹੋਇਆ, ਵੀ ਸੀਲੀਅਕ ਡਿਜ਼ੀਜ਼ ਹੈ, ਕੋਈ ਨਾ ਕੋਈ ਦਵਾਈ ਖਾਧੀ ਜਾਏਗੀ, ਦਵਾਈ ਨਾਲ ਠੀਕ ਹੋ ਜਾਏਗੀ।
ਹੂੰ ਹੂੰ। ਹੂੰ। ਹੂੰ।
ਪਰ ਜਦੋਂ ਉਹਨਾਂ ਨੇ ਸਾਨੂੰ, ਡਾਕਟਰ ਸਾਹਿਬ ਹੈਗੇ ਆ, ਤਾਂ ਉਹਨਾਂ ਨੇ ਸਾਨੂੰ ਦੱਸਿਆ ਕਿ ਵੀ ਇਹ ਚੀਜ਼ ਦਾ ਲਾਈਫ ਲੌਂਗ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Host Punjab Tv ਤੇ ਮੈਂ ਹਾਂ ਅਰਵਿੰਦਰ ਸਿੰਘ। ਅੱਜ ਅਸੀਂ ਉਸ ਖਾਸ ਸ਼ਖਸੀਅਤ ਨੂੰ ਤੁਹਾਡੇ ਰੂਬਰੂ ਕਰਾਂਗੇ ਜਿਨ੍ਹਾਂ ਨੇ ਇੱਕ ਵੱਖਰੀ ਜਿਹੜੀ ਹੈ ਮਿਸਾਲ ਪੇਸ਼ ਕੀਤੀ ਹੈ, ਕਿਉਂਕਿ ਉਹਨਾਂ ਦੇ ਘਰ ਦੇ ਵਿੱਚ ਅਸੀਂ ਇੱਕ ਜ- ਗੱਲ ਕਰੀਏ ਤਾਂ ਘਰ ਦੇ ਵਿੱਚ ਨਿੱਕੀ ਲਾਡਲੀ ਧੀ ਨੂੰ ਇੱਕ ਪ੍ਰੋਬਲਮ ਆਉਂਦੀ ਹੈ ਵੀਟ ਦੀ, ਜਿਹਨੂੰ ਅਕਸਰ ਅੱਜ ਕੱਲ੍ਹ ਹੁਣ ਤਾਂ ਬਹੁਤ ਲੋਕੀ ਜਾਣਦੇ ਨੇ, ਪਰ ਪਹਿਲਾਂ ਇਹਨੂੰ ਬਹੁਤ ਲੋਕੀ ਆਮ ਤੌਰ ਤੇ ਨਹੀਂ ਜਾਣਦੇ ਸੀ। ਤੇ ਉਹਨਾਂ ਨੇ ਉਸ ਦੇ ਲਈ ਇੰਤਜ਼ਾਮ ਕਰਨ ਲਈ ਕੁਛ ਅਜਿਹੀਆਂ, ਕਿਉਂਕਿ ਜਦੋਂ ਅਲਰਜੀ ਹੁੰਦੀ ਹੈ ਤਾਂ ਕੁਛ ਖਾਸ ਕਿਸਮ ਦੇ ਆਟੇ ਜਾਂ ਕੁਛ ਅਜਿਹੀਆਂ ਚੀਜ਼ਾਂ ਜਿਹੜੇ ਬਿਸਕੁਟ ਵਗੈਰਾ ਨੇ ਉਹ ਖਾਣੇ ਪੈਂਦੇ ਨੇ, ਕਿਉਂਕਿ wheat allergy ਜਿਹਨੂੰ ਦੱਸਿਆ ਜਾਂਦਾ। ਉਸ ਤੋਂ ਬਾਅਦ ਉਹਨਾਂ ਨੇ ਇੱਕ ਅਜਿਹੀ ਕੋਸ਼ਿਸ਼ ਕੀਤੀ ਕਿ ਉਹਨਾਂ ਨੇ ਆਪਣਾ ਹੀ ਅ, ਇਹਦੇ ਵਿੱਚ ਜਿਹੜਾ ਹੈਗਾ ਇੰਡਸਟਰੀ ਬਣਾਈ, ਤਾਂ ਜੋ ਜਿਹੜੇ ਪੰਜਾਬ ਦੇ ਲੋਕ ਨੇ, ਖਾਸ ਕਰਕੇ ਪੰਜਾਬ ਦੇ ਲੋਕ ਜਿਹੜੇ ਨੇ, ਉਹਨਾਂ ਨੂੰ ਅਜਿਹੀਆਂ ਮੁਸ਼ਕਲਾਂ ਤੋਂ ਨਾ ਗੁਜ਼ਰਨਾ ਪਵੇ ਜਿਸ ਮੁਸ਼ਕਲ ਨਾਲ ਉਹ ਖੁਦ ਪੇਸ਼ ਆਏ। ਇਸ ਕਰਕੇ ਉਹਨਾਂ ਨੇ ਕੁਝ ਅਜਿਹੀ ਇੰਡਸਟਰੀ ਖੜ੍ਹੀ ਕੀਤੀ ਜਿਹੜੇ ਸਾਡੇ ਪੰਜਾਬ ਨੂੰ ਹੈ ਕਿ ਦੂਰੋਂ ਮਹਿੰਗੀਆਂ ਅ, ਭਾਅ ਦੇ ਉੱਤੇ ਅਜਿਹੀਆਂ ਚੀਜ਼ਾਂ ਨਾ ਮੰਗਾਉਣੀਆਂ ਹੋਣ। ਸੋ ਅੱਜ ਅਸੀਂ ਵਿਸ਼ੇਸ਼ ਤੌਰ 'ਤੇ ਮੁਲਾਕਾਤ ਕਰਾਂਗੇ Harinder Singh Lamba ਜੀ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਸਾਡੇ ਵੇਲੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਤੁਸੀਂ ਇੱਕ ਮਿਸਾਲ ਪੇਸ਼ ਕੀਤੀ ਹੈ ਪੰਜਾਬ ਲਈ, ਕਿਉਂਕਿ ਅਕਸਰ ਜਦੋਂ ਕਈ ਅਜਿਹੀਆਂ ਚੀਜ਼ਾਂ ਜਿਹੜੀਆਂ ਸਾਡੇ ਲੋਕਾਂ ਨੂੰ ਬਾਹਰਲੀਆਂ ਥਾਵਾਂ ਤੋਂ ਮੰਗਾਉਣੀਆਂ ਪੈਂਦੀਆਂ ਜਾਂ ਬਾਹਰਲੇ ਮੁਲਕਾਂ ਤੋਂ ਜਾਂ ਬਾਹਰਲੇ ਸਟੇਟਸ ਤੋਂ, ਉਹਨਾਂ ਨੂੰ ਮਹਿੰਗੀਆਂ ਮੰਗਾਉਣੀਆਂ ਪੈਂਦੀਆਂ, ਪਰ ਤੁਸੀਂ ਇੱਕ ਵਿਸ਼ੇਸ਼ ਮਿਸਾਲ ਜਿਹੜੀ ਉਹ ਪੇਸ਼ ਕੀਤੀ, ਤੁਸੀਂ ਇੱਥੇ ਹੀ ਉਹ ਇੰਡਸਟਰੀ ਖੜ੍ਹੀ ਕਰ ਦਿੱਤੀ ਕਿ ਜਿਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਬੜੀ ਆਸਾਨੀ ਨਾਲ ਇਹ ਪ੍ਰੋਡਕਟ ਮਿਲ ਸਕੇ। ਅ, ਇਹਦੇ ਬਾਰੇ ਅਸੀਂ ਤੁਹਾਡੇ ਤੋਂ ਕਾਫੀ ਜ਼ਿਆਦਾ ਜਾਣਕਾਰੀ ਚਾਹੁੰਦੇ ਹਾਂ ਕਿ ਤਾਂ ਕਿ ਲੋਕਾਂ ਨੂੰ ਇਹਦੇ ਬਾਰੇ ਹੋਰ ਜਾਣਕਾਰੀ ਮਿਲ ਸਕੇ। ਸਭ ਤੋਂ ਪਹਿਲਾਂ ਮੇਰਾ ਸਵਾਲ ਇਹੀ ਹੈ ਕਿ ਇਹਦੀ ਸ਼ੁਰੂਆਤ ਕਿਵੇਂ ਹੁੰਦੀ ਹੈ?
ਫਿਰ ਸ਼ੁਰੂਆਤ ਆਪਾਂ ਥੋੜਾ ਜਿਹਾ ਕੋਈ ਉੱਨੀ ਕੁ ਸਾਲ ਪਿੱਛੇ ਜਾਣਾ ਪੈਣਾ, ਸਤਾਰਾਂ ਅਠਾਰਾਂ ਸਾਲ ਹੀ ਕਹਿ ਲਓ, ਜਦੋਂ ਮੇਰੀ ਛੋਟੀ ਬੇਟੀ ਨੂੰ ਪ੍ਰੋਬਲਮ ਆਈ ਕਿ ਵੀ ਉਹ ਉਹਦੀ ਗਰੋਥ ਨਹੀਂ ਹੋਈ ਤੇ ਅਸੀਂ ਜਦੋਂ ਟੈਸਟ ਕਰਵਾਏ ਡਾਕਟਰਸ ਤੋਂ, ਤੇ ਅਲਟੀਮੇਟਲੀ ਸਾਨੂੰ ਇਹ ਪਤਾ ਚੱਲਿਆ ਕਿ ਵੀ ਉਹ ਵੀਟ ਇੰਟੋਲਰੈਂਸ, ਗਲੂਟਨ ਇੰਟੋਲਰੈਂਸ ਜਾਂ ਸੀਲੀਅਕ ਡਿਜ਼ੀਜ਼ ਹੈ ਉਹਨੂੰ, ਤੇ ਜਿਹੜਾ ਕਿ ਇੱਕ ਆਟੋਇਮਿਊਨ ਡਿਸਆਰਡਰ ਹੈ ਤੇ ਉਹ ਵੀਟ ਤੇ ਬਾਰਲੇ ਉਹਦੇ ਨਾਲ ਨਹੀਂ ਖਾ ਸਕਦੀ ਹੈਗੀ ਹੈ।
ਜੀ। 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 ਹੂੰ ਹੂੰ।
ਤੇ ਆਪਾਂ ਜੇ ਦੇਖੀਏ ਆਪਣੀ ਡੇਲੀ ਰੂਟੀਨ ਦੇ ਵਿਚਕਾਰ, ਤੇ ਇੱਕ ਕਣਕ ਤੋਂ ਬ੍ਰੈਕਫਾਸਟ ਤੋਂ ਲੈ ਕੇ ਡਿਨਰ ਤੱਕ ਆਪਾਂ ਬ੍ਰੈਡ ਤੋਂ ਲੈ ਕੇ ਮੈਦਾ ਜਿਹੜਾ ਹੈਗਾ, ਸੂਜੀ ਹੈ, ਆਟਾ ਹੈ, ਉਹ ਸਾਰੇ ਦੇ ਸਾਰੇ ਜਦੋਂ ਤੁਸੀਂ ਖਾਣੇ ਦੇ ਵਿੱਚੋਂ ਕੱਢ ਦਿੰਦੇ ਹੋ ਤਾਂ ਤੁਹਾਡੇ ਕੋਲ ਕੋਈ ਖਾਸ ਚੀਜ਼ ਨਹੀਂ ਬਚਦੀ ਸਿਵਾਏ ਚਾਵਲ ਤੋਂ।
ਹੂੰ। ਹੂੰ ਹੂੰ
ਤੇ ਚਾਵਲਾਂ ਦੇ ਉੱਤੇ ਜ਼ਿਆਦਾ ਦੇਰ ਬੰਦਾ ਨਹੀਂ ਰਹਿ ਸਕਦਾ ਤੇ ਨਾ ਹੀ ਉਹ, ਕਿਉਂਕਿ ਪਿਓਰ ਕਾਰਬੋਹਾਈਡਰੇਟਸ ਹੈ, ਪ੍ਰੋਟੀਨਸ ਨਹੀਂ ਹੈ।
ਹੂੰ
ਸੋ ਉਹ ਇੱਕ ਜਿਹਨੂੰ ਕਹਿੰਦੇ ਕਿ necessity was a mother of invention.
ਹੂੰ
ਤੇ ਮੇਰੇ ਵਾਈਫ ਥੋੜੇ ਜਿਹੇ ਕਲਨਰੀ ਉਹਨਾਂ ਨੂੰ ਸਕਿੱਲ ਸੀਗੇ ਤੇ ਉਹਨਾਂ ਨੇ ਇੱਕ ਪਹਿਲਾ ਆਟਾ ਬਣਾਇਆ, ਮਲਟੀਗ੍ਰੇਨ ਦਾ ਆਟਾ, ਜਿਹਦੇ ਵਿਚਕਾਰ ਦਾਲਾਂ ਤੇ ਉਹਦੇ ਵਿਚਕਾਰ ਮਿਲੇਟਸ ਤੇ ਇਹ ਸਾਰੀਆਂ ਚੀਜ਼ਾਂ ਦਾ ਕੰਬੀਨੇਸ਼ਨ ਬਣਾ ਕੇ, ਪ੍ਰੋਟੀਨਸ ਨੂੰ ਦੇਖ ਕੇ ਤੇ ਪ੍ਰੋਟੀਨ ਕਵਰ ਕੀਤੇ, ਤੇ ਉਹਦਾ ਰੰਗ, ਉਹਦਾ ਸਵਾਦ, ਉਹਦਾ ਟੇਸਟ ਜਿਹੜਾ ਸੀਗਾ ਉਹ ਇੱਕ ਕਣਕ ਦੇ ਆਟੇ ਦੇ ਨੇੜੇ ਦੇ ਲੈ ਕੇ ਆਏ।
ਹੂੰ। ਹੂੰ ਹੂੰ ਹੂੰ
ਪਹਿਲਾਂ ਤਾਂ ਅਸੀਂ ਦੋ ਹਜ਼ਾਰ ਅੱਠ ਦੇ ਵਿਚਕਾਰ ਜਦੋਂ ਅਸੀਂ ਸ਼ੁਰੂ ਕੀਤਾ ਤਾਂ ਅਸੀਂ ਆਟਾ ਹੀ ਸ਼ੁਰੂ ਕੀਤਾ ਸੀਗਾ।
ਹੂੰ। ਹੂੰ
ਆਟਾ ਐਕਚੁਅਲੀ ਤਾਂ ਆਪਣੀ ਬੇਟੀ ਲਈ ਹੀ ਸ਼ੁਰੂ ਕੀਤਾ ਸੀਗਾ, ਪਰ ਇੱਥੇ ਦੇ ਜਿੰਨੇ ਵੀ ਆਪਣੇ ਪਟਿਆਲੇ ਦੇ ਸ਼ਹਿਰ ਦੇ ਡਾਕਟਰ ਸੀਗੇ, ਗੈਸਟ੍ਰੋਐਂਟਰੋਲੋਜਿਸਟ ਸੀਗੇ ਸਾਰੇ, ਉਹਨਾਂ ਨੇ ਕਿਹਾ ਕਿ ਸਾਨੂੰ ਵੀ ਤੁਸੀਂ ਸਾਡੇ ਇੱਥੇ ਬਹੁਤ ਪੇਸ਼ੈਂਟਸ ਹੈਗੇ ਤੇ ਉਹਨਾਂ ਨੂੰ ਖਾਣਾ ਜਿਹੜਾ ਮਿਲ ਰਿਹਾ ਬਹੁਤ ਮਹਿੰਗਾ ਮਿਲ ਰਿਹਾ ਤੇ ਬਾਹਰੋਂ ਆ ਰਿਹਾ ਜਾਂ ਇੰਪੋਰਟ ਹੋ ਕੇ ਆ ਰਿਹਾ ਤੇ ਇੰਡੀਅਨ ਟੇਸਟ ਦਾ ਨਹੀਂ ਹੈ, ਤੇ ਤੁਸੀਂ ਉਹਨਾਂ ਨੂੰ ਉਹ ਚੀਜ਼ ਸਾਨੂੰ ਵੀ ਦੇ ਦਿਓ।
ਹੂੰ ਹੂੰ। ਹੂੰ ਹੂੰ। ਹੂੰ ਹੂੰ
ਸੋ ਇੱਕ wheafree ਬ੍ਰਾਂਡ ਫਿਰ ਅਸੀਂ ਉਹ ਸੋਚਿਆ ਉਸ ਟਾਈਮ ਤੇ, ਵੀਟ ਤੋਂ ਬਿਨਾਂ, wheat free, wheafree ਬ੍ਰਾਂਡ ਅਸੀਂ ਸੋਚਿਆ ਤੇ ਫਿਰ ਉਸ ਨੂੰ ਅਸੀਂ ਉਹਨੂੰ ਰਜਿਸਟਰ ਕਰਾਇਆ।
ਹੂੰ
ਤੇ ਇੱਕ ਪਹਿਲਾਂ ਹੀ ਮੈਂ ਬੈਵਰੇਜਿਸ ਦੀ ਲਾਈਨ ਸੀਗਾ ਤੇ ਫੂਡ ਦਾ ਨਾਲ ਮੇਰੀ ਇੱਕ ਅਲਾਈਨਡ ਇੰਡਸਟਰੀ ਸੀਗੀ, ਕੋਈ ਔਖਾ ਨਹੀਂ ਸੀ ਆਉਣਾ।
ਹੂੰ ਹੂੰ
ਸੋ ਅਸੀਂ ਪਟਿਆਲੇ ਤੋਂ ਸ਼ੁਰੂ ਹੋ ਕੇ ਤੇ ਫਿਰ ਅਸੀਂ ਬਾਕੀ ਜਗ੍ਹਾ ਤੇ ਪੰਜਾਬ 'ਚ ਜਾਣਾ ਸ਼ੁਰੂ ਕੀਤਾ। ਤੇ ਜਿਵੇਂ ਜਿਵੇਂ ਬੇਟੀ ਦੀ ਨੀਡਸ ਐਂਡ ਵਾਂਟਸ ਸੀਗੀਆਂ ਕਿ ਵੀ ਮੈਂ ਬਿਸਕਿਟ ਖਾਣਾ ਹੈਗਾ, ਮੈਂ ਬ੍ਰੈਡ ਖਾਣੀ ਹੈ, ਮੈਂ ਗੋਲ ਗੱਪੇ ਖਾਣੇ ਹੈ ਜਾਂ ਮੈਂ ਨਮਕੀਨ ਖਾਣਾ ਹੈ, ਤੇ ਉਸੇ ਤਰੀਕੇ ਨਾਲ ਉਹ ਚੀਜ਼ਾਂ ਇੱਕ ਸੀਲੀਅਕ ਪੇਸ਼ੈਂਟ ਦੀ ਇੱਕ ਪੂਰਾ ਦਾ ਪੂਰਾ ਅਸੀਂ ਸਪੈਕਟਰਮ ਕਵਰ ਕਰ ਲਿਆ ਬਣਾਉਣ ਦਾ।
ਹੂੰ ਹੂੰ ਹੂੰ
ਤੇ ਕਰਦੇ ਕਰਦੇ ਅਸੀਂ ਹੁਣ ਮੋਰ ਦੈਨ ਇੱਕ ਸੌ ਚਾਲੀ ਪ੍ਰੋਡਕਟਸ ਹੈਗੀਆਂ ਸਾਡੇ, ਇੱਕ ਸੌ ਚਾਲੀ ਤੋਂ ਉੱਪਰ ਪ੍ਰੋਡਕਟਸ ਹੈਗੀਆਂ।
ਹੂੰ
ਤੁਸੀਂ ਨਾਮ ਲਓ ਤਾਂ ਉਸ ਪ੍ਰੋਡਕਟ ਨੂੰ ਅਸੀਂ ਪੈਰਲਲੀ ਅਸੀਂ ਕ੍ਰੀਏਟ ਕਰਤਾ।
ਹੂੰ
ਤੇ ਤੁਹਾਨੂੰ ਇਹ ਵੀ ਦੱਸਣਾ ਮੈਂ ਜ਼ਰੂਰ ਚਾਹਾਂਗਾ ਕਿ ਕਿਸੇ ਟਾਈਮ ਤੇ ਇੰਡੀਆ ਦੇ ਵਿਚਕਾਰ ਇਹ ਇੰਪੋਰਟ ਹੁੰਦਾ ਸੀ ਆ ਮਾਲ, ਤੇ ਅੱਜ ਅਸੀਂ ਉਹਨਾਂ ਕੰਟਰੀਜ਼ ਨੂੰ ਐਕਸਪੋਰਟ ਕਰ ਰਹੇ ਹਾਂ।
ਹੂੰ ਹੂੰ। ਮੇਰਾ ਇੱਕ ਇੱਥੇ ਸਵਾਲ ਇਹ ਹੈ ਕਿ ਆਮ ਤੌਰ ਤੇ ਇਹ ਬੱਚਿਆਂ 'ਚ ਪ੍ਰੋਬਲਮ ਹੁੰਦੀ ਕਿਉਂ ਹੈ? ਕੀ ਕਿਸੇ ਵਿਸ਼ੇਸ਼, ਕਿਉਂਕਿ ਦੇਖਣ ਦੇ ਵਿੱਚ ਆਇਆ ਕਿ ਮਾਪੇ ਨੂੰ ਇਹ ਪ੍ਰੋਬਲਮ ਨਹੀਂ ਹੁੰਦੀ ਪਰ ਬੱਚਿਆਂ ਨੂੰ ਹੋ ਜਾਂਦੀ ਹੈ। ਇਹ ਵੀ ਇੱਕ ਵੱਡਾ ਸਵਾਲ ਹੈ, ਕਿਉਂ ਐਦਾਂ ਦੀ ਪ੍ਰੋਬਲਮ ਜਿਹੜੀਆਂ ਨੇ ਬੱਚਿਆਂ ਦੇ ਵਿੱਚ ਆਉਂਦੀਆਂ ਨੇ?
ਨਹੀਂ, ਇਹ ਬੱਚਿਆਂ ਦੇ ਵਿਚਕਾਰ ਆਪਾਂ ਕਿਉਂ ਪਹਿਲਾਂ ਪਕੜ ਲੈਂਦੇ ਹਾਂ? ਕਿਉਂਕਿ ਬੱਚਿਆਂ ਨੂੰ ਆਪਾਂ ਬਹੁਤ ਅੱਛੇ ਤਰੀਕੇ ਨਾਲ ਮੋਨੀਟਰ ਕਰਦੇ ਹਾਂ, ਉਹਨਾਂ ਦੀ ਗਰੋਥ ਮੋਨੀਟਰ ਕਰਦੇ ਹੈਗੇ ਹਾਂ ਕਿ ਵੀ ਉਹਨਾਂ ਦੀ ਵੀ ਹਾਈਟ ਨਹੀਂ ਵੱਧ ਰਹੀ, ਵੀ ਇਹਦਾ ਵੀ ਰੰਗ ਐਚ ਖੂਨ ਬਣ ਰਿਹਾ ਕਿ ਨਹੀਂ ਬਣ ਰਿਹਾ ਹੈਗਾ, ਤੇ ਆਪਾਂ ਉਹਦੇ ਪੈਰਾਮੀਟਰਸ ਜ਼ਿਆਦਾ ਜਲਦੀ ਚੈੱਕ ਕਰਦੇ ਹੈਗੇ, ਕਿਉਂਕਿ ਬੱਚਿਆਂ ਦੇ ਉੱਤੇ ਸਾਡੀ ਜ਼ਿਆਦਾ ਫੋਕਸ ਹੁੰਦਾ ਹੈਗਾ।
ਹੂੰ ਹੂੰ ਹੂੰ
ਤੇ ਇਹ ਜਿਹੜੀ ਪ੍ਰੋਬਲਮ ਹੈਗੀ ਹੈ, ਇਹ ਕਿਸੇ ਨੂੰ ਵੀ ਹੋ ਸਕਦੀ ਹੈਗੀ ਹੈ।
ਹੂੰ
ਆਪਣਾ ਨਾਰਥ ਇੰਡੀਆ ਦੇ ਵਿਚਕਾਰ ਜਿਹੜਾ ਇੱਕ ਜੀਨ ਜੈਨੇਟਿਕਲੀ ਜਿਹਨੂੰ ਆਪਾਂ ਕਹਿੰਦੇ ਹੈਗੇ ਆ ਕਿ ਵੀ H Q three and H Q eight ਜਿਹੜਾ ਹੈਗਾ ਜੀਨ ਹੈਗਾ, ਉਹ ਆਪਣਾ ਵਨ ਥਰਡ ਆਫ ਆਰ ਪੰਜਾਬ ਦੀ ਤੇ ਨਾਰਥ ਇੰਡੀਆ ਦੀ ਪੋਪੂਲੇਸ਼ਨ ਹੈਗਾ, ਇੱਕ ਬਟਾ ਤਿਹਾਈ ਲੋਕਾਂ ਕੋਲ ਹੈ।
ਹੂੰ ਹੂੰ
ਉਹ ਕਦੀ ਵੀ ਬਿਮਾਰੀ ਦੇ ਵਿਚਕਾਰ ਕਨਵਰਟ ਹੋ ਸਕਦਾ ਹੈਗਾ।
ਹੂੰ
ਸੋ ਇਸ ਕਰਕੇ ਬੱਚਿਆਂ ਦੇ ਇਸ ਆਪਾਂ ਨੂੰ ਜ਼ਿਆਦਾ ਇਸ ਕਰਕੇ ਫੋਕਸ ਕਰਦੇ ਹਾਂ ਕਿਉਂਕਿ ਬੱਚਿਆਂ ਦੇ ਆਪਾਂ ਮੋਨੀਟਰ ਕਰ ਰਹੇ ਹਾਂ। ਬਜ਼ੁਰਗ ਖਾਣਾ ਖਾਂਦੇ ਰਹਿੰਦੇ ਆ, ਜੇ ਵੀਕ ਵੀ ਹੋ ਜਾਏ ਤਾਂ ਆਪਣੇ ਦਿਮਾਗ 'ਚ ਆਉਂਦਾ ਹੀ ਨਹੀਂ ਕਿ ਆਪਾਂ ਨੂੰ ਵੀਟ ਦੀ ਜਾਂ ਵੀਟ ਤੋਂ ਅਲਰਜੀ ਹੋ ਸਕਦੀ ਹੈ ਜਾਂ ਗਲੂਟਨ ਇੰਟੋਲਰੈਂਸ ਹੈਗੀ ਹੈ।
ਹੂੰ
ਆਪਣੇ ਦਿਮਾਗ ਦੇ ਵਿਚਕਾਰ ਉਸ ਚੀਜ਼ ਦਾ ਕਦੀ ਵੀ ਉਹ ਉਹ ਖਿਆਲ ਨਹੀਂ ਆਉਂਦਾ।
ਹੂੰ
ਤੋ ਇੱਥੇ ਵੀ ਬੜੀਆਂ ਕਈ ਇਹੋ ਜਿਹੀ ਸ਼ਖਸੀਅਤਾਂ ਹੈਗੀਆਂ ਜਿਹੜੀਆਂ ਵੀਆਈਪੀ ਸ਼ਖਸੀਅਤਾਂ, ਤਾਂ ਉਹਨਾਂ ਨੂੰ ਲੇਟ ਸਟੇਜ ਤੇ ਜਾ ਕੇ ਪਤਾ ਚੱਲਿਆ, ਉਹ ਸੱਠ ਸਾਲ ਦੀ ਉਮਰ ਦੇ ਵਿਚਕਾਰ, ਸੱਤਰ ਸਾਲ, ਜਦੋਂ ਹੀਮੋਗਲੋਬਿਨ ਘਟ ਗਿਆ ਜਾਂ ਬੋਨਸ ਵੀਕ ਹੋ ਗਈਆਂ ਤੇ ਖ- ਖਾਣਾ ਦੇ ਨਾਲ ਡਾਇਰੀਆ ਰਹਿਣ ਲੱਗ ਗਿਆ, ਤਾਂ ਉਹ ਲੇਟ ਸਟੇਜ ਤੇ ਕਈ ਵਾਰੀ ਪਤਾ ਚੱਲਦਾ ਹੈ।
ਹੂੰ ਹੂੰ। ਹੂੰ
ਪਰ ਇਹ ਜੈਨੇਟਿਕਲੀ ਹੈ। ਇਹ ਮਤਲਬ ਦੇਖੋ, ਇਹ ਜਿਹੜੀ ਪ੍ਰੋਬਲਮ ਹੈਗੀ ਹੈ, ਇਹ ਜੀਨਸ 'ਚ ਹੈ।
ਹੂੰ। ਹੂੰ
ਤੁਹਾਡੇ ਵੀ ਕਿਸੇ ਵੀ ਪੇਰੈਂਟਸ ਦੇ ਚੋਂ ਮਦਰ ਜਾਂ ਫਾਦਰ ਦੇ ਕਿਸੇ ਵੀ ਸਾਈਡ ਤੋਂ ਆ ਸਕਦੀ ਹੈਗੀ ਹੈ।
ਹੂੰ
ਤੇ ਇਹਨੂੰ ਮਤਲਬ ਕਿ ਵੀ ਆਟੋਇਮਿਊਨ ਡਿਸਆਰਡਰ ਕਹਿੰਦੇ ਹੈਗੇ ਆ। ਤੇ ਇਹ ਜ਼ਰੂਰੀ ਹਾਂ ਬੱਚਿਆਂ 'ਚ ਆਪਾਂ ਜ਼ਿਆਦਾ ਪਾਉਂਦੇ ਹਾਂ ਕਿਉਂਕਿ ਆਪਾਂ ਉਹਨੂੰ ਫੋਕਸ ਕਰਦੇ ਹਾਂ, ਵੈਸੇ ਤਾਂ ਉਨੀ ਬਜ਼ੁਰਗਾਂ 'ਚ ਵੀ ਹੈਗੀ ਹੈ। ਤੇ zero point one percent of total one percent ਜਿਹੜੀ ਹੈਗੀ ਹੈ ਪੋਪੂਲੇਸ਼ਨ ਦਾ, ਆਪਣੀ ਇੰਡੀਆ ਦੀ ਪੋਪੂਲੇਸ਼ਨ ਨੂੰ ਇਹ ਪ੍ਰੋਬਲਮ ਹੈਗੀ ਹੈ ਜੀ।
ਹੂੰ। ਇੱਕ ਗੱਲ ਇੱਥੇ ਅ, ਸਵਾਲ ਇਹ ਆਉਂਦਾ ਹੈ ਕਿ ਜਦੋਂ ਤੁਸੀਂ ਇਹ ਬਿਜ਼ਨਸ ਸ਼ੁਰੂ ਕੀਤਾ, ਤੁਸੀਂ ਕਿਹਾ ਕਿ ਮੈਂ ਇਸ ਇੰਡਸਟਰੀ ਨਾਲ ਥੋੜਾ ਬਹੁਤਾ ਪਹਿਲਾਂ ਜੁੜਿਆ ਹੋਇਆ ਸੀਗਾ। ਕੀ ਉਸ ਤੋਂ ਪਹਿਲਾਂ ਪਟਿਆਲਾ ਸ਼ਹਿਰ ਦੇ ਵਿੱਚ ਜਾਂ ਪੰਜਾਬ 'ਚ ਆਪਾਂ ਗੱਲ ਕਰੀਏ ਕਿ ਆਮ ਤੌਰ ਤੇ ਇੰਡਸਟਰੀ ਨੂੰ ਕੋਈ ਬੜਾਵਾ ਦੇ ਰਿਹਾ ਸੀ ਜਿੱਦਾਂ ਤੁਸੀਂ ਦਿੱਤਾ ਜਾਂ ਨਹੀਂ? ਮਤਲਬ ਕਿਉਂ ਅ, ਲੱਗਿਆ ਕਿ ਉਸ ਤੋਂ ਪਹਿਲਾਂ ਕਿਸੇ ਨੇ ਇਹਨੂੰ ਕਦੇ ਸਮਝਿਆ ਨਹੀਂ ਗੌਰ ਨਾਲ?
ਅ ਪਹਿਲਾਂ ਜਦੋਂ ਜਿਵੇਂ ਆਪਣੀ ਪ੍ਰੋਬਲਮਸ ਦੇ ਵਿਚਕਾਰ ਜਿਵੇਂ ਇੰਟਰਨੈਟ ਦੀ ਗਰੋਥ ਹੁੰਦੀ ਰਹੀ, ਲੋਕਾਂ ਨੂੰ ਐਕਚੁਅਲੀ ਜਦੋਂ ਮੈਨੂੰ ਵੀ ਪਤਾ ਚੱਲਿਆ ਸੀਗਾ ਦੋ ਹਜ਼ਾਰ ਅੱਠ ਦੇ ਵਿਚਕਾਰ, ਤਾਂ ਫਰੈਂਕਲੀ ਸਪੀਕਿੰਗ ਮੈਨੂੰ ਵੀ ਨਹੀਂ ਲੱਗਿਆ ਸੀ ਵੀ ਫਿਰ ਕੀ ਹੋਇਆ, ਵੀ ਸੀਲੀਅਕ ਡਿਜ਼ੀਜ਼ ਹੈ, ਕੋਈ ਨਾ ਕੋਈ ਦਵਾਈ ਖਾਧੀ ਜਾਏਗੀ, ਦਵਾਈ ਨਾਲ ਠੀਕ ਹੋ ਜਾਏਗੀ।
ਹੂੰ ਹੂੰ ਹੂੰ।
ਪਰ ਜਦੋਂ ਉਹਨਾਂ ਨੇ ਸਾਨੂੰ, ਡਾਕਟਰ ਸਾਹਿਬ ਹੈਗੇ ਆ, ਤਾਂ ਉਹਨਾਂ ਨੇ ਸਾਨੂੰ ਦੱਸਿਆ ਕਿ ਵੀ ਇਹ ਚੀਜ਼ ਤਾਂ ਲਾਈਫ ਲੌਂਗ ਹੈਗੀ ਹੈ, ਹੁਣ ਸਾਰੀ ਜ਼ਿੰਦਗੀ ਭਰ ਤੁਹਾਨੂੰ ਇੱਕ ਵੀਟ ਨਹੀਂ ਖਾਣਾ ਹੈਗਾ, ਤੇ ਇੱਕ ਪੂਰੇ ਲਾਈਫ ਲੌਂਗ ਜਿਹੜਾ ਹੈਗਾ ਲਾਈਫ ਸਟਾਈਲ ਹੀ ਬੱਚੇ ਦਾ ਚੇਂਜ ਹੋ ਜਾਂਦਾ ਹੈਗਾ।
ਹੂੰ ਹੂੰ
ਸੋ ਉਹ ਲਾਈਫ ਸਟਾਈਲ ਚੇਂਜ ਹੋਣ ਦੇ ਨਾਲ ਅ, ਬ- ਅ, ਕਿ ਵੀ ਹਰ ਖਾਣਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ ਖਾਣਾ, ਬਾਹਰ ਕੀ ਖਾਣਾ ਹੈਗਾ, ਲੇਬਲਿੰਗ, ਫੂਡ ਦੀ ਲੇਬਲਿੰਗ, ਸਭ ਕੁਝ ਪੜ੍ਹਨਾ ਪੈਂਦਾ।
ਹੂੰ। ਹੂੰ
ਸੋ ਉਸ ਚੀਜ਼ ਦੇ ਵਿਚਕਾਰ ਉਦੋਂ ਇੰਡਸਟਰੀ ਗਰੋ ਗਰੋ ਕਰ ਰਹੀ ਸੀ, ਮਤਲਬ ਜਾਂ ਇਹ ਪ੍ਰੋਬਲਮ ਲੋਕਾਂ ਨੂੰ ਅਵੇਅਰਨੈਸ ਆਣੀ ਸ਼ੁਰੂ ਹੋ ਗਈ ਸੀਗੀ।
ਹੂੰ
ਫਿਰ ਜਿਹੜੀਆਂ ਲੈਬ ਟੈਸਟਿੰਗ, ਜਿਹੜੀਆਂ ਇੰਟਰਨੈਸ਼ਨਲ ਗੁੱਡ ਲੈਬਸ ਹੈ, ਲਾਲ ਪੈਥ ਲੈਬ ਹੈਗੀ ਹੈ, ਐਸ ਆਰ ਆਈ ਲੈਬਸ ਹੈ, ਰੈਨਬੈਕਸੀ ਦੀਆਂ ਲੈਬ ਸੀਗੀਆਂ, ਸਾਰੀਆਂ ਦੀ ਸਾਰੀਆਂ ਵੱਡੇ ਸ਼ਹਿਰਾਂ ਤੋਂ ਛੋਟੇ ਸ਼ਹਿਰਾਂ ਕੰਨੀ ਆਉਣੀਆਂ ਸ਼ੁਰੂ ਹੋ ਗਈਆਂ, ਟੀਅਰ ਥ੍ਰੀ, ਟੀਅਰ ਫੋਰ ਸਿਟੀ ਕੰਨੀ ਆਉਣੀਆਂ ਸ਼ੁਰੂ ਹੋ ਗਈਆਂ।
ਹੂੰ
ਉਹਦੇ ਨਾਲ ਕੀ ਹੋਇਆ ਕਿ ਵੀ ਇੱਕ ਬਲੱਡ ਟੈਸਟ ਜਿਹੜਾ ਕਿ ਵੀ ਸੱਤ ਸੌ ਅੱਠ ਸੌ ਰੁਪਏ ਦਾ ਬਲੱਡ ਟੈਸਟ ਹੈਗਾ, ਉਹਦੇ ਨਾਲ ਇੱਕ ਪ- ਪਤਾ ਚੱਲ ਜਾਂਦਾ ਹੈਗਾ, ਜਲਦੀ ਪਤਾ ਚੱਲ ਜਾਂਦਾ।
ਹੂੰ
ਅਦਰਵਾਈਜ਼ ਇਹਦਾ ਕਨਫਰਮ ਟੈਸਟ ਤਾਂ ਜਿਹੜਾ ਹੈਗਾ ਕਿ ਵੀ ਬਲੱਡ ਟੈਸਟ ਕਰਨ ਤੋਂ ਬਾਅਦ ਐਂਡੋਸਕੋਪੀ ਕਰੋ, ਫਿਰ ਉਹਦੀ ਬਾਇਓਪਸੀ ਕਰੋ ਕਨਫਰਮ ਕਰਨ ਲਈ।
ਹੂੰ। ਹੂੰ
ਬਟ ਨਾਰਮਲੀ ਅੱਜਕੱਲ ਜਿਹੜਾ ਲੋਕਾਂ ਦਾ ਹੈ ਕਿ ਵੀ ਬਲੱਡ ਟੈਸਟ ਕਰਾਓ ਤੇ ਆਪਣਾ ਜੇ ਬਲੱਡ ਟੈਸਟ 'ਚ ਤੁਹਾਡਾ ਉਹ ਟੀਟੀਜੀ ਆਈਜੀਏ ਤੁਹਾਡਾ ਆ ਜਾਂਦਾ, ਹਾਈ ਆ ਜਾਂਦਾ ਹੈ, ਤੇ ਤੁਸੀਂ ਆਪਣਾ ਖਾਣਾ ਸ਼ੁਰੂ ਕਰ ਦਿਓ ਇਹ ਵਾਲੀ ਗੱਲ ਨੂੰ।
ਹੂੰ।
ਸੋ ਉਸ ਟਾਈਮ ਤੇ ਇੰਟਰਨੈਟ ਹਲੇ ਇਵੋਲਵ ਹੋ ਰਿਹਾ ਸੀਗਾ, ਲੋਕਾਂ ਨੂੰ ਅਵੇਅਰਨੈਸ ਨਹੀਂ ਸੀ, ਗੂਗਲ ਇੰਨਾ ਸਟਰੋਂਗ ਨਹੀਂ ਸੀਗਾ। ਹੁਣ ਤਾਂ ਲੋਕੀ ਪਾਣ ਤੇ ਸਾਰੀ ਰਿਸਰਚ ਆ ਜਾਂਦੀ ਹੈਗੀ ਹੈ ਬੈਠ ਕੇ। ਸੋ ਉਸ ਟਾਈਮ ਤੇ ਮੁਤਾਬਕ ਉਹ ਇੰਡਸਟਰੀ ਨੂੰ ਕਿਸ ਤਰ੍ਹਾਂ ਕੈਪਚਰ ਕਰਨਾ ਸੀ ਜਾਂ ਕਿਸ ਤਰ੍ਹਾਂ ਮਤਲਬ ਕਿ ਵੀ ਅੱਗੇ ਵਧਾਉਣਾ ਸੀ। ਦੇਖੋ, ਮੈਂ ਵੀ ਕੋਈ ਇੰਡਸਟਰੀ ਲਗਾਉਣ ਦੇ ਮੂਡ 'ਚ ਨਹੀਂ ਸੀਗਾ ਇਹ ਵਾਲਾ, ਪਰ ਜਦੋਂ ਸਾਨੂੰ ਡਾਕਟਰ ਸਾਹਿਬ ਨੇ ਕਿਹਾ, ਫਿਰ ਅਸੀਂ ਏਮਸ ਦੇ ਡਾਕਟਰਸ ਨੂੰ ਮਿਲੇ, ਸਾਰਿਆਂ ਨੂੰ, ਪੀਜੀਆਈ ਦੇ ਡਾਕਟਰਸ ਨੂੰ ਮਿਲੇ। ਪਹਿਲਾਂ ਤਾਂ ਉਹਨਾਂ ਨੂੰ ਇੰਡੀਅਨ ਪ੍ਰੋਡਕਟਸ ਉੱਤੇ ਵਿਸ਼ਵਾਸ ਹੀ ਨਹੀਂ ਸੀਗਾ ਕਿ ਯਾਰ, ਇੰਡੀਆ 'ਚ ਇਹ ਹੋ ਹੀ ਨਹੀਂ ਸਕਦਾ, ਇਹ ਤਾਂ ਕੰਟੈਮੀਨੇਸ਼ਨ ਹੋਏਗੀ, ਇਹ ਤਾਂ ਚੀਜ਼ ਹੋਏਗੀ। ਫਿਰ ਅਸੀਂ ਉਸ ਚੀਜ਼ ਨੂੰ, ਉਹਨਾਂ ਦੇ ਵਿਸ਼ਵਾਸ ਨੂੰ ਜਿੱਤਣ ਲਈ ਅਸੀਂ ਆਪਣੀ ਇੱਕ ਕੁਆਲਿਟੀ ਕੰਟਰੋਲ ਲੈਬ ਇੰਸਟਾਲ ਕੀਤੀ। ਅਸੀਂ ਅਮਰੀਕਾ ਤੋਂ ਐਲਾਈਜ਼ਾ ਪਲੇਟ ਰੀਡਰ ਮੰਗਾਇਆ, ਜਰਮਨ ਦੀਆਂ ਟੈਸਟਿੰਗ ਕਿਟਸ ਮੰਗਾਈਆਂ ਤੇ ਜਿਹਦੇ ਨਾਲ ਅਸੀਂ ਉਹਦਾ ਗਲੂਟਨ ਟੈਸਟ ਕਰਕੇ ਅਸੀਂ ਰਿਜ਼ਲਟਸ ਪਬਲਿਸ਼ ਕਰਨੇ ਸ਼ੁਰੂ ਕਰਤੇ ਔਰ ਅਸੀਂ ਡਾਕਟਰਸ ਨੂੰ ਇੱਕ ਓਪਨ ਇਨਵੀਟੇਸ਼ਨ ਦਿੱਤਾ ਕਿ ਸਰ, ਤੁਸੀਂ ਕਦੀ ਵੀ ਸਾਡੀ ਫੈਕਟਰੀ ਆ ਕੇ ਤੁਸੀਂ ਆ ਕੇ ਚੈਕਿੰਗ ਕਰ ਸਕਦੇ ਹੋ, ਤੁਸੀਂ ਆ ਕੇ ਰਿਜ਼ਲਟਸ ਚੈੱਕ ਕਰ ਸਕਦੇ ਹੋ। ਔਰ ਸੋ ਮੱਚ ਸੋ ਕਿ ਸਾਡੀ ਪ੍ਰੋਡਕਟਸ, ਕਿਉਂਕਿ ਸਾਨੂੰ ਅਸੀਂ ਪਪੂਲਰ ਹੋ ਗਏ, ਸਾਡਾ ਬ੍ਰਾਂਡ ਚੱਲਣ ਲੱਗ ਗਿਆ ਤੇ ਸਾਡੇ ਐਡਵਰਸ ਲੋਕਾਂ ਨੇ ਕਿਹਾ, ਨਹੀਂ ਜੀ, ਇਸ ਤਰ੍ਹਾਂ ਦਾ ਗਲੂਟਨ ਹੈ ਜੀ, ਮੈਂ ਖਾਦਾ ਤਾਂ ਮੇਰਾ ਕੋਈ ਪ੍ਰੋਬਲਮ ਆ ਗਈ। ਤੇ ਮੇਰੀਆਂ ਘੱਟੋ ਘੱਟ ਸੌ ਡੇਢ ਸੌ ਪ੍ਰੋਡਕਟਸ ਨੀਦਰਲੈਂਡ ਦੇ ਵਿੱਚ ਕਰ ਰਹੀ ਸਭ ਤੋਂ ਵਰਲਡ ਦੀ ਬੈਸਟ ਲੈਬ ਹੈ, ਡਾਕਟਰ ਮਖਾਰੀਆ ਹੈਗੇ ਏਮਸ ਦੇ, ਉਹਨਾਂ ਨੇ ਮੇਰੀ ਇਹ ਪ੍ਰੋਡਕਟਸ ਉੱਥੇ ਭੇਜ ਕੇ ਚੈੱਕ ਕਰਵਾਈਆਂ ਤੇ ਉਹਨਾਂ ਨੇ ਖੁਦ ਮੇਰੇ ਮੇਰੇ ਮੂੰਹ ਤੇ ਕਿਹਾ ਕਿ ਹਾਂ, ਤੇਰੀਆਂ ਪ੍ਰੋਡਕਟਸ ਆਲ ਵਰ ਥਰੂ। ਸੋ ਇੱਕ ਇੰਟਰਨੈਸ਼ਨਲ ਸਟੈਂਡਰਡ ਹੈਗਾ ਕਿ ਵੀਹ ਪਾਰਟਸ ਪਰ ਮਿਲੀਅਨ ਤੱਕ, ਕੋਡੈਕਸ ਐਲੀਮੈਂਟੇਰੀਅਸ ਦਾ ਇੱਕ ਕੋਡ ਹੈਗਾ, ਉਹਦਾ ਸਟੈਂਡਰਡ ਹੈ ਜਿਹੜਾ ਕਿ ਇੰਟਰਨੈਸ਼ਨਲ ਸਟੈਂਡਰਡ ਹੈ ਕਿ ਵੀਹ ਪਾਰਟਸ ਪਰ ਮਿਲੀਅਨ ਦੇ ਵਿਚਕਾਰ ਤੁਹਾਡਾ ਗਲੂਟਨ ਕੰਟਰੋਲ ਰਹਿਣਾ ਚਾਹੀਦਾ, ਜਿਹਨੂੰ ਆਪਾਂ ਕਹਿ ਸਕਦੇ ਹਾਂ ਇੱਕ ਲੇਮੈਨ ਲੈਂਗੁਏਜ ਵਿੱਚ ਕਰ ਵੀਹ ਮਿਲੀਗ੍ਰਾਮ ਇੱਕ ਕਿਲੋ ਚ, ਮਤਲਬ ਕਿ ਵੀ ਇੱਕ ਚਮਚ ਤੋਂ ਵੀ ਘੱਟ ਜੇ ਗਲੂਟਨ ਜਾਂ ਕਣਕ ਚਲੀ ਜਾਵੇ ਤਾਂ ਉਹ ਬਿਮਾਰੀ ਦਾ ਇੱਕ ਘਰ ਬਣ ਜਾਂਦਾ। ਸੋ ਇਸ ਤਰੀਕੇ ਨਾਲ ਕਰਦੇ ਕਰਦੇ ਅਸੀਂ ਪ੍ਰੋਪਰ ਐਸੇ ਫੂਡ ਨੂੰ ਐਜ਼ ਅ ਇੰਡਸਟਰੀ ਫਿਰ ਇਹਨੂੰ ਚਲਾਇਆ ਕਿ ਵੀ ਜੇ ਲੋਕਾਂ ਦਾ ਵਿਸ਼ਵਾਸ ਜਿੱਤਣਾ ਹੈਗਾ, ਟਰਸਟ ਆਣਾ ਚਾਹੀਦਾ ਹੈਗਾ ਤੇ ਕੌਨਫੀਡੈਂਸ, ਡਾਕਟਰਸ ਦਾ ਕੌਨਫੀਡੈਂਸ ਹੈ, ਨਿਊਟ੍ਰੀਸ਼ਨ ਨਿਊਟ੍ਰੀਸ਼ਨ ਆਪਣੇ ਡਾਈਟੀਸ਼ੀਅਨਸ ਦਾ, ਸਾਰਿਆਂ ਦਾ ਜਿਹੜਾ ਹੈਗਾ ਉਹ ਵਿਸ਼ਵਾਸ ਅਸੀਂ ਕਿਵੇਂ ਲਿੱਤਾ ਕਿ ਅਸੀਂ ਹਰ ਪ੍ਰੋਡਕਟ ਨੂੰ ਟੈਸਟ ਕਰਨਾ ਸ਼ੁਰੂ ਕਰਤਾ।
ਹੂੰ
ਉਹੀ ਟੈਸਟ ਕਰਦੇ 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 ਸਾਡੇ ਇੰਟਰਨੈਸ਼ਨਲ ਤੱਕ ਲੈਵਲ ਤੱਕ ਪਹੁੰਚ ਗਏ।
ਮੇਰੇ ਖਿਆਲ ਨਾਲ ਜਿਹੜੀਆਂ ਗੱਲਾਂ ਤੁਸੀਂ ਦੱਸ ਰਹੇ ਹੋ, ਮੈਨੂੰ ਐਦਾਂ ਲੱਗਦਾ ਕਿ ਤੁਹਾਡੀ ਜਿਹੜੀ ਇੰਨੀ ਮਿਹਨਤ ਹੈ, ਸ਼ਾਇਦ ਇਸੇ ਕਰਕੇ ਤੁਹਾਨੂੰ ਗੂਗਲ ਦੇ ਉੱਤੇ ਚੰਗੀ ਜਿਹੜੀ ਟੌਪ ਰੇਟਿੰਗ ਹੈ ਉਹ ਤੁਹਾਡੀ ਮਿਲਦੀ ਹੈ, ਤੁਹਾਡੀ ਇੰਡਸਟਰੀ ਦੀ ਹੈ ਜਾਂ ਤੁਹਾਡੇ ਬਾਰੇ ਟੌਪ ਰੇਟਿੰਗ ਮਿਲਦੀ ਹੈ ਕਿ Harinder Singh Lamba ਨੇ ਇੱਕ ਵੱਖਰੀ ਮਿਸਾਲ ਜਿਹੜੀ ਹੈ ਪੇਸ਼ ਕੀਤੀ ਹੈ। ਮੈਂ ਇਹ ਗੱਲ ਇੱਕ ਪੁੱਛਣਾ ਚਾਹਾਂਗਾ ਕਿ ਕੀ ਜਿਹੜਾ ਬੱਚਾ ਇਸ ਤੋਂ ਪ੍ਰੋਬਲਮ ਦੇ ਨਾਲ ਜੂਝ ਰਿਹਾ ਹੁੰਦਾ ਹੈ, ਕੀ ਉਹਨੂੰ ਫਿਰ ਜਿਹੜੀ ਬਾਲ ਉਮਰ ਜਿਹੜੀ ਹੈ ਫਿਰ ਇਸ ਤਰ੍ਹਾਂ ਨਾਲ ਇਹ ਚੀਜ਼ ਖਾਣੀ ਪੈਂਦੀ ਹੈ ਕਿ ਉਹ ਕਦੇ ਜਿਹੜੀ ਇਹ ਕਣਕ ਹੈ ਉਹ ਨਹੀਂ ਖਾ ਸਕਦਾ?
ਦੇਖੋ, ਇਸ 'ਚ ਨਾ ਤਿੰਨ ਚਾਰ ਤਰ੍ਹਾਂ ਦੇ ਪ੍ਰੋਬਲਮਸ ਆਉਂਦੀਆਂ ਹੈਗੀਆਂ। ਇੱਕ ਤਾਂ ਆਪਾਂ ਜਿਹਨੂੰ ਸੀਲੀਅਕ ਡਿਜ਼ੀਜ਼ ਕਹਿੰਦੇ ਹੈਗੇ ਆ। ਸੀਲੀਅਕ ਡਿਜ਼ੀਜ਼ ਤਾਂ ਆਟੋਇਮਿਊਨ ਡਿਸਆਰਡਰ ਹੈਗਾ, ਉਹ ਤਾਂ ਲਾਈਫ ਲੌਂਗ ਲਈ ਤੁਹਾਡੇ ਜੈਨੇਟਿਕਲੀ ਤੁਸੀਂ ਵੀਟ ਖਾਓਗੇ ਤਾਂ ਤੁਹਾਡੀ ਬਾਡੀ ਨੇ ਉਹਨੂੰ ਰਿਐਕਟ ਕਰਨਾ ਹੈਗਾ। ਉਹ ਸਮੇਂ ਦਾ ਇੱਕ ਐਂਟੀਬਾਡੀ, ਮਤਲਬ ਇੱਕ ਦੁਸ਼ਮਣ ਹੈ ਸਾਡੇ ਅੰਦਰ ਐਂਟਰ ਕਰ ਗਿਆ ਤੇ ਉਹ ਉਹਨੂੰ ਅਟੈਕ ਕਰ ਦਿੰਦਾ।
ਹੂੰ।
ਉਸ ਤੋਂ ਬਾਅਦ ਇੱਕ wheat allergy ਹੈਗੀ ਹੈ। Wheat allergy over the passage of the time ਉਹ ਖਤਮ ਹੋ ਜਾਂਦੀ ਹੈ।
ਹੂੰ
ਇੱਕ ਨਾਨ ਸੀਲੀਅਕ ਗਲੂਟਨ ਸੈਂਸਿਟੀਵਿਟੀ ਕਹਿੰਦੇ ਆ, ਜਿਹਨੂੰ ਅੱਜਕੱਲ ਜ਼ਿਆਦਾ ਲੋਕੀ ਅਹ, ਦੇਖਦੇ ਹੈਗੇ ਆ।
ਹੂੰ
ਕਿਉਂ? ਕਿਉਂਕਿ ਤੁਸੀਂ ਦੇਖੋਗੇ ਕਿ ਲੋਕੀ ਕਹਿ ਰਹੇ ਕਿ ਯਾਰ, ਮੈਨੂੰ ਮੇਰੇ ਲੂਜ਼ ਮੋਸ਼ਨ ਰਹਿੰਦੀ ਹੈ ਜਾਂ ਮੈਂ ਬੜਾ ਕੰਫਰਟੇਬਲ ਨਹੀਂ ਆ, ਪਰ ਜਦੋਂ ਮੈਂ ਕਣਕ ਛੱਡਤੀ ਤਾਂ ਮੈਂ ਕੰਫਰਟੇਬਲ ਹੋ ਗਿਆ।
ਹੂੰ ਹੂੰ
ਉਹਦਾ ਬਲੱਡ ਟੈਸਟ ਜਾਂ ਉਹਦੇ ਵਿਚਕਾਰ ਨਹੀਂ ਆਏਗਾ, ਪਰ ਜਦੋਂ ਤੁਸੀਂ ਉਹਨੂੰ ਕਣਕ ਨੂੰ ਛੱਡ ਦਿੰਦਾ ਤਾਂ ਉਹ ਕੰਫਰਟੇਬਲ ਫੀਲ ਕਰਨਾ ਸ਼ੁਰੂ ਕਰ ਦਿੰਦਾ ਹੈ।
ਹੂੰ ਹੂੰ।
ਉਹਨੂੰ ਉਹ ਜ਼ਿਆਦਾ ਲੋਕੀ ਹੈ।
ਹੂੰ
ਹੁਣ ਤੁਸੀਂ ਅਮਰੀਕਾ ਦੇ ਵਿਚਕਾਰ ਗਲੂਟਨ ਇੰਟੋਲਰੈਂਸ ਕਹਿ ਲਓ ਜਾਂ ਸੀਲੀਅਕ ਡਿਜ਼ੀਜ਼ ਕਹਿ ਲਓ, ਇੱਕ ਪਰਸੈਂਟ ਹੀ ਹੈ, ਪਰ ਤੇਤੀ ਪਰਸੈਂਟ, ਮਤਲਬ ਇੱਕ ਬਟਾ ਤਿੰਨ ਅਮਰੀਕਾ ਗਲੂਟਨ ਫ੍ਰੀ ਫੂਡ ਖਾਂਦਾ ਹੈ।
ਹੂੰ। ਹੂੰ
ਤੇ ਉੱਥੇ ਨੌਂ ਬਿਲੀਅਨ ਦੀ ਇੰਡਸਟਰੀ ਹੈ। ਕਿਉਂ?
ਹੂੰ।
ਕਿਉਂਕਿ ਜਿਹੜਾ ਕਣਕ ਹੈ, ਉਹ ਅੱਜ ਕੱਲ ਜਿਹੜੀ ਕਣਕ ਆ ਰਹੀ ਹੈਗੀ ਹੈ, ਉਹ ਬਹੁਤ ਕੰਫਰਟੇਬਲ ਲੋਕੀ ਨਹੀਂ, ਉਹਦੇ ਵਿਚਕਾਰ ਇੰਨੀਆਂ ਜ਼ਿਆਦਾ ਪੈਸਟੀਸਾਈਡਸ ਹੈ।
ਹੂੰ। ਹਾਂ, ਇਹਦਾ ਵੱਡਾ ਕਾਰਨ ਮੇਰੇ ਖਿਆਲ ਨਾਲ ਇਹ ਵੀ ਹੈ ਕਿ ਸਪਰੇਅ ਜਿਹੜੀ ਹੈ ਉਹ ਬੜੀ ਅੱਗੇ ਨਾਲੋਂ ਵੱਧ ਗਈ ਹੈ।
ਪੈਸਟੀਸਾਈਡ ਬਿਲਕੁਲ ਹੈਗੇ ਜੀ। ਉਹ ਵਾਲੀ ਜਿਹੜੀ ਜੈਨੇਟਿਕਲੀ ਥੋੜੀ ਜੀ ਕਣਕ ਨੂੰ ਵੀ ਇਹਨਾਂ ਨੇ ਚੇਂਜ ਕੀਤਾ ਹੈਗਾ, ਹਾਈਬ੍ਰਿਡ ਕਣਕ ਜਿਹੜੀ ਆ ਰਹੀ ਹੈਗੀ ਹੈ, ਉਹ ਕਈਆਂ ਨੂੰ ਇੰਟੈਸਟਾਈਨ 'ਚ ਸੂਟ ਨਹੀਂ ਕਰਦੀ।
ਹੂੰ। ਹੂੰ। ਹੂੰ।
ਔਰ ਉਸ ਚੱਕਰ ਦੇ ਵਿਚਕਾਰ ਲੋਕੀ ਜਦੋਂ ਕਣਕ ਛੱਡ ਦਿੰਦੇ, ਜਿਵੇਂ ਕਰੋਨਸ ਡਿਜ਼ੀਜ਼ ਹੈਗਾ, ਉਹਦੇ ਤਿੰਨ ਚਾਰ ਇਰੀਟੇਬਲ ਬਾਉਲ ਸਿੰਡਰਮ ਹੈਗਾ, ਉਹਨਾਂ ਚੀਜ਼ਾਂ ਦੇ ਲਈ ਇਹ ਜਦੋਂ ਤੁਸੀਂ ਕਣਕ ਛੱਡ ਦਿੰਦੇ ਹੋ ਤਾਂ ਉਹ ਇੱਕ ਪੇਸ਼ੈਂਟ ਜਿਹੜਾ ਹੈਗਾ ਉਹ ਕੰਫਰਟੇਬਲ ਫੀਲ ਕਰਨਾ ਸ਼ੁਰੂ ਕਰ ਦਿੰਦਾ ਹੈ।
ਹੂੰ। ਹੂੰ, ਹੂੰ ਹੂੰ
ਸੋ ਇਸ ਕਰਕੇ ਅਹ, ਕਣਕ ਦਾ ਮਤਲਬ ਕਿ ਵੀ ਆਹ ਚੀਜ਼ ਨੂੰ ਦੇਖਦੇ ਹੋਏ ਤੇ ਇੱਕ ਇੰਡਸਟਰੀ ਗਰੋਥ ਹੋ ਗਈ, ਸਾਰੇ ਲੋਕੀ ਗਲੂਟਨ ਫ੍ਰੀ ਫੂਡ ਖਾਣਾ ਸ਼ੁਰੂ ਕਰਤਾ।
ਹੂੰ ਹੂੰ
ਕੁਆਲਿਟੀ ਪ੍ਰੋਡਕਟਸ ਦੇ ਦਿਓ ਤੁਸੀਂ ਤੇ ਅਹ, ਕੰਫ- ਅਹ, ਉਹ ਸਾਰੇ ਉਸ ਚੀਜ਼ ਨੂੰ ਅਹ, ਖਰੀਦਣਾ ਚਾਹੁੰਦੇ ਹੈਗੇ।
ਹੂੰ ਅਕਸਰ ਦੇਖਿਆ ਗਿਆ ਕਿ ਆਪਣੇ ਅ, ਹਿੰਦੁਸਤਾਨ ਦੇ ਵਿੱਚ ਜਾਂ ਖਾਸ ਕਰਕੇ ਕਈ ਸਟੇਟਾਂ ਦੇ ਵਿੱਚ ਜਦੋਂ ਕੋਈ ਇੰਡਸਟਰੀ ਲਾਣੀ ਹੁੰਦੀ ਹੈ ਤਾਂ ਕਈ ਕਈ ਸਾਲ ਜਿਹੜੀਆਂ ਫਾਈਲਾਂ ਨਹੀਂ ਪਾਸ ਹੁੰਦੀਆਂ, ਕਿ ਇਹਦੇ ਵਿੱਚ ਕੋਈ ਵੱਡਾ ਜਿਹੜਾ ਪ੍ਰੋਬਲਮ ਵੀ ਰਹੀ ਵੀ ਇਹਨੂੰ ਸ਼ੁਰੂ ਕਰਨ ਦੇ ਵਿੱਚ ਕਿਸ ਕਿਸੇ ਤਰ੍ਹਾਂ ਦੀਆਂ ਕੋਈ ਦਿੱਕਤਾਂ ਆਈਆਂ?
ਐਸ ਸੱਚ ਤਾਂ ਦੇਖੋ, ਮ, ਆਪਾਂ ਇੰਡਸਟਰੀ ਫ੍ਰੈਂਡਲੀ ਤਾਂ ਕਦੇ ਵੀ ਨਹੀਂ ਰਹੇ ਹੈਗੇ ਆ, ਚਾਹੇ ਉਹ ਪੰਜਾਬ, ਚਾਹੇ ਐਜ਼ ਅ ਸਟੇਟ ਕਹਿ ਲਓ, ਚਾਹੇ ਆਪਾਂ ਐਜ਼ ਅ ਕੰਟਰੀ ਕਹਿ ਲਓ। ਇਹ ਤਾਂ ਹੁਣ ਅੱਜ ਤੋਂ ਪੰਜ ਸਾਲ ਪਹਿਲਾਂ ਜਾਂ ਸੱਤ ਸਾਲ ਪਹਿਲਾਂ ਇਹਨਾਂ ਨੂੰ ਸਮਝ ਆਉਣਾ ਸ਼ੁਰੂ ਹੋ ਗਿਆ ਕਿ ਗਵਰਨਮੈਂਟ ਜੌਬਸ ਨਹੀਂ ਹੈਗੀਆਂ ਤੇ ਪ੍ਰਾਈਵੇਟ ਸੈਕਟਰ ਦੇ ਵਿੱਚ ਹੀ ਜੌਬਸ ਮਿਲਣੀਆਂ ਹੈਗੀਆਂ।
ਹੂੰ ਹੂੰ ਹੂੰ
ਤੇ ਸਰਕਾਰ ਨੇ ਵੀ ਇਹ ਜਿਹੜੀਆਂ ਪਾਲਿਸੀਜ਼ ਹੈਗੀਆਂ ਉਹ ਆਪਣੀਆਂ ਚੇਂਜ ਕਰਤੀਆਂ ਹੈਗੀਆਂ, ਇੰਡਸਟਰੀ ਫ੍ਰੈਂਡਲੀ ਕਰਨੀਆਂ ਸ਼ੁਰੂ ਕਰਤੀਆਂ, ਇੰਸਪੈਕਟਰ ਰਾਜ ਘਟਾਉਣਾ ਸ਼ੁਰੂ ਕਰਤਾ।
ਹੂੰ।
ਬਟ I still feel ਕਿ ਹਲੇ ਵੀ ਅਹ, ਬਹੁਤ ਕੁਝ ਕੀਤਾ ਜਾ ਸਕਦਾ ਇੰਡਸਟਰੀ ਨੂੰ ਪ੍ਰਮੋਟ ਕਰਨ ਲਈ, ਤੇ ਜਿਹੜਾ ਕਿ ਆਪਾਂ ਮਿਸ ਕਰਦੇ ਹੈਗੇ ਆ ਇਸ ਕਿ ਹਲੇ ਵੀ ਸਾਡਾ, ਪਰ ਹਲੇ ਜਿਵੇਂ ਜਿਵੇਂ ਸਿਸਟਮ ਇਵੋਲਵ ਹੁੰਦੇ ਜਾ ਰਹੇ ਹਨ, ਜਿਵੇਂ G S T ਆਉਣ ਦੇ ਨਾਲ ਕਾਫੀ ਸ- ਸਿਰਦਰਦੀ ਘਟ ਗਈ।
ਹੂੰ ਹੂੰ। ਹੂੰ
ਤੁਸੀਂ ਕੰਪਿਊਟਰ ਦੇ ਉੱਤੇ ਸਾਰਾ ਹੀ ਕਰਨਾ ਸ਼ੁਰੂ ਕਰਤਾ।
ਹੂੰ।
ਪਰ ਹੁਣ ਉਹਦੇ ਲਈ ਪਕੜਨ ਦੇ ਲਈ ਜਿਹੜੇ ਲੋਕੀ ਜਿਨ੍ਹਾਂ ਨੂੰ ਪੈਸੇ ਅਹ, ਕਿ ਹੋਰ ਤਰੀਕੇ ਨਾਲ ਬਣਦੇ ਸੀ, ਉਹ ਹੁਣ ਉਸ ਚੋਂ ਲੂਪ ਹੋਲਸ ਕੱਢਣੇ ਸ਼ੁਰੂ ਕਰਤੇ।
ਹੂੰ
ਔਰ ਬ- ਬੜੀ ਮਜ਼ੇ ਦੀ ਗੱਲ ਹੈਗੀ ਹੈ ਕਿ ਵੀ ਇਹੋ ਇਹੋ ਜਿਹੀ ਚੀਜ਼ਾਂ ਸਿਸਟਮਸ ਚੋਂ ਕੱਢਣੀਆਂ ਸ਼ੁਰੂ ਕਰਤੀਆਂ ਵੀ ਬ- ਜੋ ਹੁਣ ਲੀਗਲ ਮੈਟਰੋਲੋਜੀ ਹੈ, ਲੀਗਲ ਮੈਟਰੋਲੋਜੀ ਵਾਲਿਆਂ ਦਾ ਸਿੰਪਲ weight and measurement ਜਿਹਨੂੰ ਆਪਾਂ ਕਹਿੰਦੇ ਆ, ਹੁਣ ਉਹ ਨੈਟ ਤੇ ਜਾ ਕੇ ਲੱਭਣਾ ਸ਼ੁਰੂ ਕਰਤਾ ਕਿ ਤੁਸੀਂ ਉੱਤੇ ਪੈਕਟ ਦੇ ਉੱਤੇ ਐਮ ਆਰ ਪੀ ਨਹੀਂ ਲਿਖਿਆ, ਜਦੋਂ ਕਿ ਥੱਲੇ ਐਮ ਆਰ ਪੀ ਲਿਖਿਆ ਹੋਇਆ ਹੈ।
ਹੂੰ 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 ਹੂੰ
ਉਹ ਚਲਾਨ ਕੱਟ ਦਿੰਦੇ ਆ ਤੁਹਾਡਾ, ਪੱਚੀ ਹਜ਼ਾਰ ਦੀ ਕੰਪਾਊਂਡਿੰਗ ਫੀਸ।
ਹੂੰ
ਮਤਲਬ ਅਹ, ਅਹ, ਸ- ਕਈ ਸਟੇਟਸ ਨੂੰ ਅਸੀਂ ਰੋਗ ਸਟੇਟਸ ਕਹਿੰਦੇ ਆ ਕਿ ਉਹਦੇ ਵਿਚਕਾਰ ਯੂਪੀ ਸਟੇਟ ਸਾਡੀ ਥੋੜੀ ਜ਼ਿਆਦਾ ਅਹ, ਹੈਗੀ ਹੈ ਕਿ, ਅਹ, ਵੀ ਅਹ, ਉਹ ਫੜਨ ਨੂੰ ਫਿਰਦੀ ਹੈ ਕਿਉਂਕਿ ਉਹਨਾਂ ਨੂੰ ਤਰੀਕੇ ਆ ਗਏ ਹੈ ਜਾਂ ਉਹ ਲੱਭ ਲੈਂਦੇ ਆ।
ਹੂੰ।
ਸੋ ਮਤਲਬ ਕਹਿਣ ਦਾ ਮਤਲਬ ਹੈ ਕਿ ਵੀ ਇੱਕ ਇੰਡਸਟਰੀ ਨੂੰ ਗਰੋ ਕਰਨ ਲਈ ਜਾਂ ਇੰਡਸਟਰੀਅਲ ਗਰੋਥ ਨੂੰ ਦੇਣ ਲਈ ਔਰ ਆਉਣ ਵਾਲਾ ਟਾਈਮ ਤੁਸੀਂ ਇਹ ਦੇਖੋ ਕਿ ਅਨਇੰਪਲੋਇਮੈਂਟ ਜਿਹੜੀ ਹੈਗੀ ਹੈ, ਉਹਦੇ ਵਿਚਕਾਰ ਮੇਜਰ ਕੰਟਰੀਬਿਊਸ਼ਨ ਜਿਹੜੀ ਇੰਪਲੋਇਮੈਂਟ ਦੇਣ ਦੀ ਹੈ, ਉਹ ਪ੍ਰਾਈਵੇਟ ਸੈਕਟਰ ਦੀ ਆਏਗੀ ਔਰ ਇੰਡਸਟਰੀ ਦੀ ਆ ਰਹੀ ਹੈਗੀ ਹੈ।
ਹੂੰ ਹੂੰ ਹੂੰ
ਔਰ ਜੇ ਤੁਸੀਂ ਇੰਡਸਟਰੀ ਦੇ ਵਿਚਕਾਰ ਤੁਸੀਂ ਉਹਨਾਂ ਨੂੰ ਇੱਕ ਕੰਜੀਨੀਅਲ ਮਾਹੌਲ ਨਹੀਂ ਦੋਗੇ, ਇੱਕ ਐਨਵਾਇਰਮੈਂਟ ਨਹੀਂ ਦੋਗੇ, ਤੇ ਉਹ ਇੱਕ ਬੜਾ ਮੁਸ਼ਕਿਲ ਹੈਗਾ।
ਹੂੰ
ਹੁਣ ਤੁਸੀਂ ਕਿੰਨੀ ਫੂਡ ਪਾਰਕ ਬਣਾਉਣ ਦੀ ਗੱਲ ਕਰ ਰਹੇ ਆ, ਰਾਜਪੁਰੇ ਕਰ ਰਹੇ, ਸਾਰੇ ਕਰ ਰਹੇ, ਬਟ I still feel ਕਿ ਵੀ ਇੱਕ ਇੰਸਪੈਕਟਰ ਰਾਜ ਨੂੰ ਕੰਟਰੋਲ ਕਰਨਾ ਬਹੁਤ ਜ਼ਰੂਰੀ ਹੈਗਾ।
ਹੂੰ ਹੂੰ ਹੂੰ
ਤੇ ਪਰ ਮੈਂ ਕਹਿੰਦਾ ਕਿ ਮੈਂ ਆਈ ਵਾਸ ਲਿਟਲ ਲੱਕੀ ਕਿ ਮੈਨੂੰ ਕੋਈ ਐਜੀ ਮੇਜਰ ਪ੍ਰੋਬਲਮ ਨਹੀਂ ਆਈ ਕੋਈ ਵੀ ਇੰਡਸਟਰੀ ਵੱਲੋਂ।
ਹੂੰ ਹੂੰ
ਮੇਰੇ ਵੱਲੋਂ ਸਾਰੇ ਇੰਡਸਟਰੀ ਦੇ ਜਿੰਨੇ ਵੀ ਜਿੰਨੇ ਵੀ ਡਿਪਾਰਟਮੈਂਟ ਰਿਲੇਟਡ ਹੈਗੇ ਆ, ਕਿਉਂਕਿ ਅਸੀਂ ਸਿਸਟਮਸ ਨੂੰ ਫੋਲੋ ਕਰਦੇ ਸੀਗੇ, ਅਸੀਂ ਸਾਰੇ ਜਗ੍ਹਾ ਤੋਂ ਅਸੀਂ we were very comfortable.
ਹੂੰ ਹੂੰ
But I as a because ਮੈਂ ਪ੍ਰੈਜ਼ੈਂਟਲੀ ਪਟਿਆਲਾ ਇੰਡਸਟਰੀ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ ਵੀ ਆ, ਤੇ ਮੈਨੂੰ ਜਿਹੜੀਆਂ ਪ੍ਰੋਬਲਮਸ ਕਈ ਵਾਰੀ ਅ, ਸਾਨੂੰ ਆ ਕੇ ਮੈਂਬਰਸ ਦੱਸਦੇ ਹੈ ਕਿ ਵੀ ਜੀਐਸਟੀ ਦੀ ਪ੍ਰੋਬਲਮ ਆਈ, ਟਰੱਕ ਰੋਕ ਲਿਆ, ਜਾਂ ਕੋਈ ਲੀਗਲ ਮੈਟਰੋਲੋਜੀ ਦੀ ਪ੍ਰੋਬਲਮ ਆਈ, ਵੈਬਸਾਈਟ ਤੇ ਥੱਲੇ ਐਮਆਰਪੀ ਲਿਖੀ ਹੈ ਪਰ ਪੈਕਟ ਦੇ ਉੱਤੇ ਐਮਆਰਪੀ ਨਹੀਂ ਲਿਖੀ ਹੋਈ ਵਰਚੁਅਲ ਮੀਡੀਆ ਤੇ।
ਹੂੰ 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 ਹੂੰ
ਸੋ ਇਹੋ ਜਿਹੀਆਂ ਪ੍ਰੋਬਲਮ ਜਿਹੜੀਆਂ central government and state government should see to it ਕਿ ਵੀ ਇਹ ਪ੍ਰਾਈਵੇਟ ਸੈਕਟਰ ਤੇ ਹੀ ਤੁਹਾਨੂੰ ਅਲਟੀਮੇਟਲੀ ਰਿਲਾਈ ਕਰਨਾ ਪੈਣਾ ਫॉर EMPLOYMENT।
ਹੂੰ
ਗਵਰਨਮੈਂਟ ਸੈਕਟਰ ਤਾਂ ਖੁਦ ਹੀ ਖਤਮ ਕਰਨ ਨੂੰ ਫਿਰਦੇ ਪਏ ਹੈ ਕਿ ਜੀ ਜੌਬਸ ਨਹੀਂ ਹੈਗੀਆਂ, ਪੈਨਸ਼ਨਸ ਦੇ ਵਿਚਕਾਰ ਵੀ ਚੇਂਜਸ ਲੈ ਕੇ ਆ ਰਹੇ ਹੈ।
ਹੂੰ ਹੂੰ ਹੂੰ
ਤੇ ਹੁਣ ਤੁਸੀਂ ਆਹ ਦੇਖੇ ਹੋਣਾ ਜੀ, ਮੇਰੇ ਖਿਆਲ ਨਾਲ ਫॉर the sweeper post ਕਿੰਨੀਆਂ ਮਤਲਬ ਕਿ ਕਿੰਨੇ ਲੱਖ ਲੋਕਾਂ ਨੇ ਅਪਲਾਈ ਕੀਤਾ ਹੈਗਾ, ਵਿੱਚ ਜਿਸ ਚ ਗ੍ਰੈਜੂਏਟ ਵੀ ਹੈ, ਪੋਸਟ ਗ੍ਰੈਜੂਏਟ ਵੀ ਹੈ, ਤੇ ਜਸਟ because ਉਹ ਪੰਦਰਾਂ ਹਜ਼ਾਰ ਦੀ ਜੌਬ ਲੱਗੇਗੀ, ਪਰ ਇਹ ਸੋਚ ਕੇ ਕਿ ਕੱਲ ਨੂੰ ਉਹ ਗਵਰਨਮੈਂਟ ਸੈਕਟਰ ਚ ਆ ਜਾਣਗੇ।
ਹੂੰ yes ਹੂੰ ਜੀ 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 ਹੂੰ ਹੂੰ ਅਕਸਰ ਦੇਖਣ ਦੇ ਵਿੱਚ ਹੈ ਵੀ ਅਗਰ ਮੰਨ ਲਓ ਇੱਕ ਆਮ ਪੋਸਟ ਸਮਝਿਆ ਜਾਂਦਾ ਪੀਅਨ ਦੀ, ਪਰ ਉਸ ਪੀਅਨ ਦੀ ਆਮ ਪੋਸਟ ਨੂੰ ਭਰਨ ਲਈ ਬਹੁਤ ਖਾਸ ਲੋਕਾਂ ਦਾ ਜਮਾਵੜਾ ਲੱਗ ਜਾਂਦਾ ਹੈ। ਮਤਲਬ ਜੇਕਰ ਉਹਨਾਂ ਦੇ ਡਿਗਰੀਆਂ ਦੀ ਗੱਲ ਕਰੀਏ ਤਾਂ ਮੈਨੂੰ ਲੱਗਦਾ ਹੈ ਵੀ ਸ਼ਾਇਦ ਅਸੀਂ ਸੋਚ ਵੀ ਨਹੀਂ ਸਕਦੇ, ਐਡੀ ਐਡੀਆਂ ਡਿਗਰੀਆਂ ਵਾਲੇ ਉੱਥੇ ਲਾਈਨ 'ਚ ਲੱਗੇ ਹੁੰਦੇ ਨੇ। ਚਲੋ ਮਾੜੀ ਗੱਲ ਨਹੀਂ ਹੈ ਲੱਗਣਾ, ਪਰ ਕਿਤੇ ਨਾ ਕਿਤੇ ਸਰਕਾਰ ਨੂੰ, ਸਰਕਾਰਾਂ ਨੂੰ, ਭਾਵੇਂ ਸਟੇਟ ਹੈ ਤੇ ਭਾਵੇਂ ਸੈਂਟਰ ਦੀ, ਗੌਰ ਕਰਨ ਦੀ ਲੋੜ ਹੈ ਕਿ ਇੰਡਸਟਰੀ ਨੂੰ ਲੈ ਕੇ ਆਉਣਾ ਪਏਗਾ। ਹੁਣ ਮੈਂ ਗੱਲ ਕਰਾਂਗਾ ਕਿ ਸ਼ੁਰੂਆਤ ਦੇ ਵਿੱਚ Harinder Singh Lamba ਜੀ ਦੇ ਵਾਈਫ ਜਿਹੜੇ ਨੇ ਇਹਦੇ ਵਿੱਚ ਵੱਡਾ ਯੋਗਦਾਨ ਪਾਉਂਦੇ ਨੇ, ਕੀ ਅੱਜ ਵੀ ਉਹਨਾਂ ਦਾ ਉਸੇ ਤਰ੍ਹਾਂ ਹੀ ਯੋਗਦਾਨ ਹੈ?
ਹਾਂਜੀ, ਉਹਦੇ ਵਿਚਕਾਰ ਅਹ, ਇਸ ਤਰ੍ਹਾਂ ਹੈ ਕਿ ਜਿੰਨੀਆਂ ਵੀ ਰੈਸਿਪੀਜ਼ ਜਿੰਨੀਆਂ ਵੀ ਪਿਛਲੇ ਪੰਦਰਾਂ ਸਾਲ ਦੇ ਵਿਚਕਾਰ ਅਸੀਂ ਡਿਵੈਲਪ ਕੀਤੀਆਂ ਜਾਂ ਸੋਲਾਂ ਸਾਲ ਚ ਡਿਵੈਲਪ ਕੀਤੀਆਂ, ਉਹ ਉਹਨਾਂ ਦੇ ਹੱਥੋਂ ਹੀ ਨਿਕਲ ਕੇ ਜਾਂਦੀਆਂ ਸੀਗੀਆਂ।
ਹੂੰ ਹੂੰ
ਪਰ ਉਹ ਹੁਣ ਪਹਿਲਾਂ ਉਹ ਪ੍ਰੋਫੈਸਰ ਸੀਗੇ ਗਵਰਨਮੈਂਟ ਸੈਕਟਰ 'ਚ, ਉਹ ਹੁਣ ਇਸ ਸਾਲ ਫਰਵਰੀ ਦੇ ਵਿਚਕਾਰ ਰਿਟਾਇਰ ਹੋ ਗਏ, ਤੇ ਉਹਨਾਂ ਨੇ ਫਿਰ ਉਸ ਤੋਂ ਬਾਅਦ ਫੁੱਲ ਫਲੈਜ ਐਜ਼ ਅ ਕੰਪਨੀ ਦੇ ਵਿਚਕਾਰ ਡਾਇਰੈਕਟਰ ਜੁਆਇਨ ਕਰ ਲਿਆ।
ਹੂੰ ਹੂੰ
ਤੇ ਹੁਣ ਉਹਨਾਂ ਦੇ ਉਹਨਾਂ ਕੋਲ ਜਿਹੜੇ ਡਿਪਾਰਟਮੈਂਟਸ ਹੈਗੇ ਆ, ਉਹ ਨਿਊ ਪ੍ਰੋਡਕਟ ਡਿਵੈਲਪਮੈਂਟ ਡਿਪਾਰਟਮੈਂਟ ਉਹਨਾਂ ਕੋਲ ਹੈ। ਜਿੰਨੀਆਂ ਵੀ ਨਵੀਆਂ ਪ੍ਰੋਡਕਟਸ ਜਾਂ ਜਿਹੜੀਆਂ ਪੁਰਾਣੀਆਂ ਪ੍ਰੋਡਕਟਸ ਨੂੰ ਇੰਪਰੂਵ ਕਰਨ ਦਾ ਕੰਮ, ਉਹ ਵੀ ਉਹਨਾਂ ਕੋਲ ਹੈਗਾ।
ਹੂੰ ਹੂੰ
ਕੁਆਲਿਟੀ ਤੇ ਨਾਲ ਨਾਲ ਸੋਸ਼ਲ ਮੀਡੀਆ, ਜਿੰਨਾ ਵੀ ਡਿਜੀਟਲ, ਅੱਜ ਕੱਲ੍ਹ ਤੁਹਾਨੂੰ ਪਤਾ ਜ਼ਮਾਨਾ ਸੋਸ਼ਲ ਮੀਡੀਆ ਦਾ ਹੈਗਾ, ਵੀ ਦਿਖਾਣਾ ਪੈਂਦਾ ਲੋਕਾਂ ਨੂੰ, ਸਾਰਾ ਕੁਝ ਦੱਸਣਾ ਪੈਂਦਾ।
ਹੂੰ ਹੂੰ ਹੂੰ।
ਸੋ ਉਹ ਉਹਨਾਂ ਨੇ ਹੁਣ ਸਾਰਾ ਡਿਪਾਰਟਮੈਂਟ ਉਹਨਾਂ ਦੇ ਅੰਡਰ ਹੈਗਾ। ਸੋ ਉਹਨਾਂ ਦਾ ਜਿਹੜਾ ਯੋਗਦਾਨ ਹੈਗਾ, ਉਹ ਪਿਛਲੇ ਵਾਰ ਨਾਲੋਂ ਵੀ ਜ਼ਿਆਦਾ ਵੱਧ ਗਿਆ ਹੈਗਾ।
ਹੂੰ ਇੱਕ ਗੱਲ ਮੈਂ ਪੁੱਛਣਾ ਚਾਹਾਂਗਾ ਕਿ ਅੱਜ ਸਭ ਤੋਂ ਵੱਧ, ਜੇਕਰ ਤੁਸੀਂ ਇੱਕ ਸੌ ਚਾਰ ਦੇ ਨੇੜੇ ਤੇੜੇ ਪ੍ਰੋਡਕਟ ਦੀ ਗੱਲ ਕਰਦੇ ਹੋ, ਸਭ ਤੋਂ ਵੱਧ ਲੋਕ ਕਿਸ ਚੀਜ਼ ਨੂੰ ਸਰਚ ਕਰਦੇ ਆ?
ਦੇਖੋ ਜੀ, ਪਹਿਲਾਂ ਤਾਂ ਬੇਸਿਕ ਜਿਹੜੀ ਰਿਕੁਆਇਰਮੈਂਟ ਹੈਗੀ ਹੈ, ਉਹ ਫੁਲਕਾ ਖਾਣ ਦੀ ਹੁੰਦੀ ਹੈ, ਜਿਹਨੂੰ ਕਹਿੰਦੇ ਆ ਕਿ ਵੀ ਲਾਈਫ ਸੇਵਿੰਗ ਜਿਹੜੀ ਇੱਕ ਨੈਸੈਸਿਟੀ ਹੈ, ਕਿ ਬੱਚੇ ਨੂੰ ਜਦੋਂ ਤੁਸੀਂ ਕਹੋ ਵੀ ਆਹ ਤੁਹਾਨੂੰ ਅੱਜ ਤੋਂ ਬਾਅਦ ਕਣਕ ਨਹੀਂ ਖਾਣੀ, ਤਾਂ ਉਹਦੇ ਸਰਵਾਈਵਲ ਲਈ ਇੱਕ ਸਭ ਤੋਂ ਪਹਿਲਾਂ ਤਾਂ ਆਟਾ ਹੀ ਸਭ ਤੋਂ ਜ਼ਿਆਦਾ ਜ਼ਰੂਰੀ ਹੈਗਾ।
ਹੂੰ। ਹੂੰ ਹੂੰ ਹੂੰ
ਆਟਾ ਹੈਗਾ, ਬ੍ਰੈਡ ਹੈਗਾ ਤੇ ਬਿਸਕਿਟਸ ਜਾਂ ਕੇਕ ਰਸ ਕਹਿ ਲਓ। ਅੱਜ ਕੱਲ੍ਹ ਦੇ ਆਉਣ ਵਾਲਾ ਜਿਹੜਾ ਟਾਈਮ ਹੈਗਾ, ਉਹ ਲੋਕੀ ਨੂਡਲ, ਪਾਸਤਾ ਕੀ ਜ਼ਿਆਦਾ ਖਾਂਦੇ ਆ ਅੱਜ ਕੱਲ੍ਹ ਦੀ ਜਨਰੇਸ਼ਨ।
ਹੂੰ। ਹੂੰ। ਹੂੰ ਹੂੰ
ਅਸੀਂ ਉਹ ਵੀ ਬਣਾਉਂਦੇ ਹੈਗੇ ਆ, ਚਾਰ ਤਰ੍ਹਾਂ ਦੇ ਪਾਸਤਾਸ ਬਣਦੇ ਹੈਗੇ ਸਾਰੇ।
ਹੂੰ
ਤੇ ਇਸ ਇਸ ਪਰ ਮੇਜਰ ਜਿਹੜੀ ਰਿਕੁਆਇਰਮੈਂਟ ਹੁੰਦੀ ਹੈ, ਜੇ ਸਰਚ ਕਰਿਆ ਜਾਵੇ ਜਾਂ ਉਹ ਹੈਗਾ, ਉਹ ਗਲੂਟਨ ਫ੍ਰੀ ਫਲਾਰ ਹੀ ਹੈਗਾ, ਆਟਾ ਹੀ ਹੈਗਾ ਜੀ।
ਹੂੰ। ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਸੀ, ਇਸ ਤਰ੍ਹਾਂ ਦੇ ਵਿੱਚ ਆਮ ਤੌਰ ਤੇ ਲੋਕ ਜਿਵੇਂ ਫਾਸਟ ਫੂਡ ਖਾਣਾ ਬੜਾ ਪਸੰਦ ਕਰਦੇ ਨੇ, ਫਾਸਟ ਫੂਡ ਦੇ ਵਿੱਚ ਵੀ ਉਹਨਾਂ ਦੀਆਂ ਕੁਝ ਮਿਲਦੀਆਂ ਜੁਲਦੀਆਂ ਚੀਜ਼ਾਂ ਜਿਹੜੀਆਂ ਇਸ ਤਰ੍ਹਾਂ ਦੀਆਂ ਬਣਦੀਆਂ ਨੇ?
ਆ ਅਸੀਂ ਕੀ ਹੈ, ਦੇਖੋ, ਮੈਕਰੋਨੀ ਹੈਗਾ ਜਾਂ ਤੁਹਾਡਾ ਸਪੈਗੇਟੀ ਹੈ ਜਾਂ ਪੈਨੇ ਪਾਸਤਾ, ਜਿਹਨੂੰ ਪਾਸਤਾ ਕਹਿੰਦੇ ਹੈਗੇ ਆ, ਉਹ ਅਸੀਂ ਕੀ ਕੀਤਾ ਹੈਗਾ ਕਿ ਅਸੀਂ ਇੱਕ ਕਣਕ ਨੂੰ ਜਦੋਂ ਕੱਢਿਆ ਤਾਂ ਇੱਕ ਮੱਕੀ ਤੇ ਚਾਵਲ ਦਾ ਕੰਬੀਨੇਸ਼ਨ ਤਾਂ ਬਣਦਾ ਹੀ ਬਣਦਾ, ਪਰ ਅਸੀਂ ਦਾਲਾਂ ਵਿੱਚ ਪਾ ਕੇ ਤੇ ਮਿਲਟਸ, ਕਿਉਂਕਿ ਤੁਸੀਂ ਦੇਖੋ ਪਿਛਲੇ ਸਾਲ ਆਪਣੀ ਸੈਂਟਰਲ ਗਵਰਨਮੈਂਟ ਨੇ ਬਹੁਤ ਪ੍ਰਮੋਟ ਕੀਤਾ ਇੰਟਰਨੈਸ਼ਨਲ ਈਅਰ ਆਫ ਮਿਲਟਸ।
ਹੂੰ। ਹੂੰ। ਹੂੰ ਹੂੰ
ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ ਕਿ ਅਸੀਂ ਦੋ ਹਜ਼ਾਰ ਅੱਠ ਤੋਂ ਮਿਲਟਸ ਯੂਜ਼ ਕਰ ਰਹੇ ਹਾਂ।
ਹੂੰ
ਮਤਲਬ ਤੁਸੀਂ ਤਾਂ ਹੁਣ ਉਹਨਾਂ ਨੇ ਪ੍ਰਮੋਟ ਕਰਨਾ ਸ਼ੁਰੂ ਕੀਤਾ ਹੈ, ਤੇ ਅਸੀਂ ਦੋ ਹਜ਼ਾਰ ਅੱਠ ਤੋਂ ਹੀ ਦਾਲਾਂ ਤੇ ਮਿਲਟਸ ਨੂੰ ਆਪਣੀ ਪ੍ਰੋਡਕਟਸ ਵਿੱਚ ਕਰ ਪਾ ਰਹੇ ਹਾਂ।
ਹੂੰ ਹੂੰ
ਤੋਂ ਜਿਹੜੀਆਂ ਸਾਡੀਆਂ ਪ੍ਰੋਡਕਟਸ ਹੈਗੀਆਂ, ਉਹ ਨਾਰਮਲ ਬੰਦਿਆਂ ਲਈ ਵੀ ਬਹੁਤ ਹੈਲਦੀ ਹੈਗੀਆਂ, ਕਿਉਂਕਿ ਅਸੀਂ ਉਹਦੇ ਵਿਚਕਾਰ ਜਿਹੜਾ ਪ੍ਰੋਟੀਨ ਦਾ ਪਾਰਟ ਹੈਗਾ, ਉਹ ਆਪਣੀ ਚਨੇ ਦੀ ਦਾਲ, ਮਾਂਹ ਦੀ ਦਾਲ, ਆਪਣੀ ਜਵਾਰ ਤੋਂ, ਬਾਜਰੇ ਤੋਂ, ਰਾਗੀ ਤੋਂ।
ਹੂੰ। ਹੂੰ
ਇੰਡੀਆ ਤਾਂ ਇੱਕ ਬਹੁਤ ਰਿਚ ਕੰਟਰੀ ਹੈਗਾ, ਜਿਹਦੇ ਵਿਚਕਾਰ ਇੰਨੀ ਤਰੀਕੇ ਦੀ ਆਪਣੇ ਕੋਲ ਕਿੰਨੇ ਕਾਈਂਡ ਦੀਆਂ ਦਾਲਾਂ ਹੈਗੀਆਂ, ਇੰਨੇ ਵੈਰਾਈਟੀ ਆਫ ਮਿਲਟਸ ਹੈਗੇ ਆ, ਤੇਰਾਂ ਚੌਦਾਂ ਤਰ੍ਹਾਂ ਦੇ ਮਿਲਟਸ ਹੈਗੇ ਆ।
ਹੂੰ ਹੂੰ
ਸੋ ਉਸ ਕਰਕੇ ਇੱਕ ਫਾਈਬਰ ਤੇ ਇੱਕ ਪ੍ਰੋਟੀਨ ਜਿਹੜਾ ਹੈਗਾ, ਜਿਹੜੀ ਨੈਸੈਸਿਟੀ ਹੈ ਆਪਣੀ ਕਿ ਵੀ ਰਿਕਮੈਂਡਡ ਡੇਲੀ ਅਲਾਉਂਸ ਦੇ ਮੁਤਾਬਕ ਆਪਣੀ ਡਿਪਾਰਟਮੈਂਟ, ਫੂਡ ਡਿਪਾਰਟਮੈਂਟ ਵੱਲੋਂ, ਉਹ ਤੁਹਾਡੇ ਅਸੀਂ ਆਲਰੇਡੀ ਇਸ ਪ੍ਰੋਡਕਟ 'ਚ ਦੇ ਰਹੇ ਹਾਂ।
ਹੂੰ। ਹੂੰ ਹੂੰ
ਤੇ ਉਹਦੇ ਨਾਲ ਕੀ ਹੈ ਕਿ ਜਿਹੜੇ ਅਸੀਂ ਪਾਸਤਾ ਦੇ ਹੈਗੇ ਆ, ਜਿਹੜੇ ਮੈਦੇ ਦੇ ਬਣਦੇ ਆ ਨਾਰਮਲੀ, ਜਿਹੜੇ ਕਿ ਅੱਛੇ ਨਹੀਂ ਹੈਗੇ ਆ, good for your health and all that, ਸਾਡੀ ਜਿਹੜੀਆਂ ਦਾਲਾਂ ਤੋਂ ਬਣੀ ਹੋਈ ਚੀਜ਼ਾਂ ਉਹ ਹੈਲਦੀ ਵੀ ਹੈਗੀ ਆ ਤੇ ਬੱਚਿਆਂ ਨੂੰ ਇੰਟਰਸਟ ਵੀ ਰਹਿੰਦਾ ਹੈਗਾ ਜੀ।
ਹੂੰ। ਸੋ ਅੱਜ ਸਮੇਂ ਦੀ ਨਜ਼ਾਕਤ ਨੂੰ ਸਮਝਦੇ ਹੋਏ ਅੱਜ ਅਸੀਂ ਤੁਹਾਡਾ ਜਿੰਨਾ ਵੀ ਤੁਸੀਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਅਸੀਂ ਜਿਹੜੀ ਸਾਡੀ ਕੋਸ਼ਿਸ਼ ਹੈ ਕਿ ਅਸੀਂ ਆਪਣੇ ਜੋ ਵੀਡੀਓ ਹੈ, ਇਹਦੇ ਨਿਚਲੇ ਪਾਸੇ ਇੱਕ ਵੈਬਸਾਈਟ ਇਹਨਾਂ ਦੀ ਲਿਖੀ ਹੋਈ ਹੈ Harinder Singh Lamba ਜੀ ਵੱਲੋਂ ਜੋ wheafree ਜਿਹੜਾ ਪ੍ਰੋਡਕਟ ਹੈ ਚਲਾਇਆ ਜਾ ਰਿਹਾ। ਇਸ ਵੈਬਸਾਈਟ ਦੇ ਜ਼ਰੀਏ ਤੁਸੀਂ ਇਸ ਪ੍ਰੋਡਕਟ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਜਾਂ ਇਸ ਪ੍ਰੋਡਕਟ ਨੂੰ ਅਸੀਂ ਕਿਸ ਤਰ੍ਹਾਂ ਲੈ ਸਕਦੇ ਹਾਂ ਤੇ ਕਿੱਥੋਂ ਲੈ ਸਕਦੇ ਹਾਂ, ਇਹਦੇ ਬਾਰੇ ਵੀ ਤੁਸੀਂ ਜਾਣਕਾਰੀ ਲੈ ਸਕਦੇ ਹੋ। ਤੇ।
ਅਸੀਂ ਇਹਨਾਂ ਦੇ ਜੀਵਨ ਤੇ ਜਿਵੇਂ ਗੱਲਬਾਤ ਕਰ ਰਹੇ ਸੀ ਤੇ ਤਾਂ ਸਾਨੂੰ ਬਹੁਤ ਚੰਗਾ ਲੱਗਿਆ, ਕਿਉਂਕਿ ਅਕਸਰ ਜਿਹੜਾ ਹੈਗਾ ਆਪਣੇ ਪੰਜਾਬ ਵਾਸਤੇ, ਪੰਜਾਬ ਦੇ ਵਿੱਚ ਰਹਿ ਕੇ ਪੰਜਾਬ ਵਾਸਤੇ ਇੱਦਾਂ ਦਾ ਕੁਝ ਵੱਖਰਾ ਕੀਤਾ ਜਾਵੇ ਤਾਂ ਵੱਖਰੀ ਮਿਸਾਲ ਪੇਸ਼ ਕਰਨ ਵਾਲੀ ਗੱਲ ਹੁੰਦੀ ਹੈ। ਸੋ ਅੱਜ ਜੋ ਸਮਾਂ ਦਿੱਤਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਅਸੀਂ ਚਾਹਾਂਗੇ ਕਿ ਹੁਣ ਸਾਨੂੰ ਇੱਕ ਆਪਣੀ ਫੈਕਟਰੀ ਦਾ ਦੌਰਾ ਕਰਾਓ, ਜਿਹਦੇ ਨਾਲ ਅਸੀਂ ਆਪਣੇ ਦਰਸ਼ਕਾਂ ਨੂੰ ਇੱਕ ਇਹ ਵੀ ਦਿਖਾ ਸਕੀਏ ਕਿ ਪ੍ਰੋਡਕਟ ਜਿਹੜਾ ਬਣਦਾ ਕਿਵੇਂ ਹੈ ਤੇ ਕਿਸ ਤਰ੍ਹਾਂ ਇਹਦੀ ਚੇਨ ਹੈ ਜਿਹੜੀ ਉਹ ਫੈਕਟਰੀ ਦੇ ਵਿੱਚ ਘੁੰਮਦੀ ਹੈ ਕਿੱਥੇ ਕਿੱਥੇ। ਤੇ ਇਹਦੇ ਨਾਲ ਨਾਲ ਅਸੀਂ ਕੁਝ ਗੱਲਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿ ਸਾਡਾ ਜਿਹੜਾ ਪ੍ਰੋਡਕਟ ਹੈ ਇਹ ਤੁਸੀਂ ਬਣਾਉਂਦੇ ਹੋ, ਇਹ ਕਿਸ ਤਰ੍ਹਾਂ ਬਾਹਰਲੇ ਦੇਸ਼ਾਂ 'ਚ ਕਿੱਦਾਂ ਪਹੁੰਚਦਾ, ਕਿੱਦਾਂ ਇਹਦੀ ਸਾਰਾ ਸਿਸਟਮ ਇਹਦਾ ਤਿਆਰ ਹੁੰਦਾ। ਸੋ ਆਓ ਲੈ ਚੱਲਦੇ ਹਾਂ ਜੀ ਆਪਣੇ ਦਰਸ਼ਕਾਂ ਨੂੰ ਹੁਣ ਅਸੀਂ ਉਸ ਕੀਤੀ ਇਹਦੇ ਸਾਰੇ ਬਾਰੇ। ਮੈਨੂੰ ਇੱਥੇ ਦੇਖ ਕੇ ਇੱਕ ਬੜੀ ਖੁਸ਼ੀ ਮਹਿਸੂਸ ਹੋਈ ਕਿ ਜਿਹੜਾ ਸਫਾਈ ਨੂੰ ਲੈ ਕੇ ਤੁਸੀਂ ਬਹੁਤ ਧਿਆਨ ਰੱਖਿਆ ਹੋਇਆ ਹੈ। ਮੈਨੂੰ ਲੱਗਦਾ ਵੀ ਇੰਡਸਟਰੀ ਦੇ ਮਾਮਲੇ ਤੇ ਖਾਸ ਕਰਕੇ ਖਾਣੇ ਦੇ ਜੇਕਰ ਮਾਮਲੇ ਦੀ ਗੱਲ ਕਰੀਏ ਤਾਂ ਖਾਣੇ ਨੂੰ ਲੈ ਕੇ ਬੜਾ ਤੁਸੀਂ ਧਿਆਨ ਰੱਖਿਆ ਹੈ। ਜਿਵੇਂ ਤੁਸੀਂ ਗੱਲ ਕਰ ਰਹੇ ਸੀ ਤਿੰਨ ਹਜ਼ਾਰ ਤੋਂ ਵੱਧ ਤੁਸੀਂ ਸ਼ਹਿਰਾਂ ਦੇ ਵਿੱਚ ਪਹੁੰਚ ਕਰਦੇ ਹੋ ਇਸ ਖਾਣੇ ਨੂੰ ਲੈ ਕੇ, ਤੇ ਮੈਨੂੰ ਲੱਗਦਾ ਕਿ ਸਾਡੇ ਪੰਜਾਬ ਵਾਸਤੇ ਇੱਕ ਬੜੀ ਵੱਡੀ ਗੱਲ ਹੈ ਕਿ ਖਾਣੇ ਦੇ ਮਾਮਲੇ ਦੇ ਵਿੱਚ ਇੰਨਾ ਵੱਡਾ ਸਫਾਈ ਰੱਖਣੀ ਤੇ ਖਾਣੇ ਨੂੰ ਇੰਨੇ ਦੇਸ਼ਾਂ ਤੱਕ ਪਹੁੰਚਾਉਣਾ। ਤੇ ਖਾਸ ਕਰਕੇ ਮੈਂ ਇੱਥੇ ਤੁਹਾਡਾ ਇਹ ਵੀ ਧੰਨਵਾਦ ਕਰਾਂਗਾ ਕਿ ਤੁਸੀਂ ਸੌ ਦੇ ਅਗਰ ਰੇਸ਼ੋ ਹੈ ਇੱਥੇ ਬੰਦਿਆਂ ਦੀ ਕੰਮ ਕਰਨ ਦੀ, ਜਿਹਦੇ ਵਿੱਚ ਤੁਸੀਂ ਸੱਤਰ ਦੇ ਕਰੀਬ ਜਿਹੜੀਆਂ ਕੁੜੀਆਂ ਇੱਥੇ ਕੰਮ ਕਰਦੀਆਂ ਨੇ, ਤੇ ਬੜੀ ਵੱਡੀ ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਸਾਡੇ ਖਾਸ ਕਰਕੇ ਜੇਕਰ ਦੇਸ਼ ਦੇ ਵਿੱਚ ਪੰਜਾਬ ਦੀ ਗੱਲ ਕਰੀਏ, ਧੀਆਂ ਨੂੰ ਅੱਗੇ ਲੈ ਕੇ ਆਉਣਾ, ਤੇ ਇਹਦੇ ਵਿੱਚ ਸਭ ਤੋਂ ਵੱਡੀ ਸ਼ੁਰੂਆਤ ਜਿਹੜੀ ਹੈ ਉਹ ਇੱਕ ਧੀ ਦੇ ਨਾਲ ਹੀ ਹੋਈ ਸੀ, ਕਿਉਂਕਿ ਅਗਰ ਬੇਟੀ ਨੂੰ ਪ੍ਰੋਬਲਮ ਆਈ ਤਾਂ ਇੱਕ ਸੋਚ ਹੋਈ ਕਿ ਆਪਾਂ ਇਹ ਚੀਜ਼ ਸ਼ੁਰੂ ਕਰਨੀ ਹੈ, ਤੇ ਅੱਜ ਉਸੇ ਸੋਚ ਨੂੰ ਲੈ ਕੇ ਤੁਸੀਂ ਧੀਆਂ ਨੂੰ ਇੱਕ ਮੌਕਾ ਵੀ ਦਿੱਤਾ ਵੀ ਅੱਗੇ ਆਉਣ ਦਾ, ਕਿ ਨੌਕਰੀ ਦੇ ਵਿੱਚ ਜਿਹੜੀ ਹੈ ਧੀਆਂ ਨੂੰ ਵੱਧ ਮੌਕਾ ਮਿਲੇ। ਤੇ ਮੇਰੇ ਖਿਆਲ ਨਾਲ ਇਹ ਜਿਹੜੀ ਚੀਜ਼ ਆ ਹਰ ਪੰਜਾਬੀ ਨੂੰ ਇਹ ਚੀਜ਼ ਸਾਡੀ ਸੋਚ ਹੈ ਜਿਹੜੀ ਅੱਗੇ ਲੈ ਕੇ ਆਉਣੀ ਚਾਹੀਦੀ ਹੈ ਕਿ ਸਾਨੂੰ ਨੌਕਰੀਆਂ ਦੇ ਵਿੱਚ ਵੈਸੇ ਤਾਂ ਬਰਾਬਰਤਾ ਹੋਣੀ ਚਾਹੀਦੀ ਹੈ, ਪਰ ਕਿਤੇ ਨਾ ਕਿਤੇ ਪੁਰਾਣੇ ਸਮਿਆਂ ਤੇ ਹੁਣ ਦੇ ਸਮਿਆਂ ਦੇ ਵਿੱਚ ਦੇਖਿਆ ਜਾਂਦਾ ਕਿ ਧੀਆਂ ਨੂੰ ਕੰਮ ਕਰਨ ਲਈ ਪ੍ਰੇਰਿਤ ਉਹਨਾਂ ਨਹੀਂ ਕੀਤਾ ਜਾਂਦਾ। ਹਾਲਾਂਕਿ ਅੱਜ ਜਿਹੜੀਆਂ ਧੀਆਂ ਨੇ ਫਿਰ ਵੀ ਭਾਵੇਂ ਉਹ ਜਹਾਜ਼ ਚਲਾ ਰਹੀਆਂ ਨੇ, ਭਾਵੇਂ ਉਹ ਡਾਕਟਰ ਨੇ, ਭਾਵੇਂ ਇੰਜੀਨੀਅਰ ਨੇ, ਪਰ ਕੁਛ ਜਿਹੜੀਆਂ ਪਿੰਡਾਂ ਦੀਆਂ ਕੁੜੀਆਂ ਨੇ ਉਹ ਹਜੇ ਵੀ ਜਿਹੜੇ ਮਾਪੇ ਉਹ ਗੁਰੇਜ਼ ਕਰਦੇ ਨੇ ਵੀ ਧੀਆਂ ਨੂੰ ਕੰਮ ਤੇ ਨਾ ਭੇਜਿਆ ਜਾਵੇ। ਪਰ ਤੁਸੀਂ ਜਿਹੜੀ ਇੱਕ ਵੱਡੀ ਵੱਖਰੀ ਮਿਸਾਲ ਪੇਸ਼ ਕੀਤੀ ਹੈ, ਧੀਆਂ ਨੂੰ ਅੱਗੇ ਲੈ ਕੇ ਆਏ ਹੋ ਕੰਮ ਦੇ ਵਿੱਚ ਵੀ। ਤੇ ਜਿੱਦਾਂ ਅਸੀਂ ਮੈਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ ਕਿ ਅਸੀਂ ਜਿਸ ਤਰ੍ਹਾਂ ਫੈਕਟਰੀ ਦਾ ਦੌਰਾ ਕੀਤਾ ਹੈ ਤੇ ਵਾਕਈ ਬਾ ਕਮਾਲ ਹੀ ਕਹਾਂਗਾ ਵੀ ਸ਼ਾਇਦ ਇਹ ਬਾ ਕਮਾਲ ਹੈ ਕਿ ਕੋਈ ਅਲਫਾਜ਼ ਨਹੀਂ ਨੇ ਜਿਹੜੇ ਅਸੀਂ ਤੁਹਾਡੇ ਲਈ ਵਰਤ ਸਕੀਏ। ਸੋ ਬਹੁਤ ਬਹੁਤ ਧੰਨਵਾਦ ਕਰਦਾ ਤੇ ਆਖਿਰ ਦੇ ਵਿੱਚ ਇੱਕ ਸੁਨੇਹਾ ਵੀ ਚਾਹੁੰਦਾ ਕਿ ਤੁਸੀਂ ਸਾਡੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਵਾਸੀਆਂ ਨੂੰ ਜਿਹੜੇ ਸਾਡੇ ਨੌਜਵਾਨ ਨੇ ਕਿੱਦਾਂ ਰੁਜ਼ਗਾਰ ਦੇ ਵਿੱਚ ਅੱਗੇ ਵਧਣ, ਉਹ ਵੀ ਇੱਕ ਸਾਡੇ ਜਿਹੜਾ ਸੁਨੇਹਾ ਜ਼ਰੂਰ ਦਿਓ।
ਦੇਖੋ, ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਹੈ ਜੀ, ਤੁਸੀਂ ਇੱਥੇ ਆਏ ਤੇ ਮੈਨੂੰ ਮੌਕਾ ਦਿੱਤਾ ਕਿ ਮੈਂ ਰੂਬਰੂ ਹੋ ਕੇ ਤੁਹਾਨੂੰ ਆਪਣੇ ਦਿਲ ਦੀ ਗੱਲ ਕਰ ਸਕਾਂ।
ਹੂੰ
ਤੇ ਇਹ ਫੈਕਟਰੀ ਇੱਕ ਮਿਸਾਲ ਹੈ ਜਿੱਥੇ ਕਿ ਵੂਮਨ ਇੰਪਾਵਰਮੈਂਟ ਦੀ ਐਗਜ਼ਾਮਪਲ ਹੈਗੀ ਹੈ ਕਿ ਜਿੱਥੇ ਵੀ ਇੱਕ ਲੇਡੀਜ਼ ਜਾਂ ਔਰਤਾਂ ਹਰ ਤਰੀਕੇ ਨਾਲ ਹਰ ਫਰੰਟ ਤੇ ਅੱਗੇ ਆ ਕੇ ਕੰਮ ਕਰਦੀਆਂ ਪਈਆਂ ਫੂਡ ਦੀ ਲਾਈਨ ਦੇ ਵਿਚਕਾਰ।
ਹੂੰ
ਮਤਲਬ ਕਿ ਮੈਂ ਇਹ ਕਹਾਂਗਾ ਕਿ ਉਹਨਾਂ ਦਾ ਕੰਮ ਕਰਨ ਦਾ ਜਿਹੜਾ ਤਰੀਕਾ ਹੈਗਾ ਉਹ ਮੁੰਡਿਆਂ ਨਾਲੋਂ ਵੀ ਜ਼ਿਆਦਾ ਬੈਟਰ ਹੈਗਾ, ਔਰ ਇੱਕ ਚੈਲੰਜ ਹੈ ਮੁੰਡਿਆਂ ਨੂੰ ਆਉਣ ਵਾਲੇ ਟਾਈਮ ਦੇ ਵਿਚਕਾਰ ਕਿ ਕੁੜੀਆਂ ਦੇ ਬਰਾਬਰ ਖੜੇ ਹੋਣ ਲਈ ਵੀ ਮੁੰਡਿਆਂ ਨੂੰ ਬਹੁਤ ਹਿੰਮਤ ਕਰਨੀ ਪੈਣੀ ਹੈ, ਕਿਉਂਕਿ ਉਹ ਬਹੁਤ ਸਿੰਸੀਅਰ ਹੈਗੀਆਂ।
ਹੂੰ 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 ਹੂੰ
ਦੇਖੋ, ਉਹ ਘਰ ਜਾ ਕੇ ਆਪਣੇ ਰੋਟੀ ਘਰੋਂ ਬਣਾ ਕੇ ਆਉਂਦੀਆਂ, ਬੱਚਿਆਂ ਨੂੰ ਪਾਲਦੀਆਂ, ਸੱਸ ਸਹੁਰੇ ਨੂੰ ਪਾਲਦੀਆਂ, ਆਪਣੇ ਹਸਬੈਂਡ ਦਾ ਖਿਆਲ ਰੱਖਦੀਆਂ ਤੇ ਨਾਲ ਦੇ ਨਾਲ ਆਪਣੀ ਫੈਕਟਰੀ ਦਾ ਵੀ ਨਾਲ ਖਿਆਲ ਰੱਖਦੇ ਹੈਗੇ।
ਸੋ ਇਹਨਾਂ ਚੀਜ਼ਾਂ ਦੇ ਨਾਲ ਇਹ ਜਿਹੜੀ ਅਸੀਂ ਐਗਜ਼ਾਮਪਲ ਸੈੱਟ ਕੀਤੀ ਹੈ ਪੰਜਾਬ ਦੇ ਵਿਚਕਾਰ, ਜਿਹੜਾ ਅਸੀਂ ਇਹ ਯੂਨਿਟ ਲਾਇਆ ਹੋਇਆ ਹੈ, ਮੈਂ ਤੁਹਾਨੂੰ ਇਹ ਮਾਣ ਦੇ ਨਾਲ ਕਹਿ ਰਿਹਾ ਹੈਗਾ ਕਿ ਅਸੀਂ ਆਸਟ੍ਰੇਲੀਆ, ਕੈਨੇਡਾ, ਯੂਕੇ, ਅਮਰੀਕਾ ਅਸੀਂ ਕੰਟੇਨਰਸ ਭੇਜ ਰਹੇ ਹਾਂ, ਜਿੱਥੋਂ ਕਿ ਪਹਿਲਾਂ ਇਹ ਮਾਲ ਇੱਥੇ ਆਂਦਾ ਸੀਗਾ, ਹੁਣ ਅਸੀਂ ਵਾਪਸ ਉਹਨਾਂ ਨੂੰ ਭੇਜ ਰਹੇ ਹਾਂ। ਔਰ ਅਸੀਂ ਪਹਿਲੇ ਪੰਜਾਬ ਦੀ ਪਹਿਲੀ ਕੰਪਨੀ ਹੈ ਜਿਹੜੀ ਕਿ ਗਲੂਟਨ ਫ੍ਰੀ, ਮਤਲਬ ਇੰਡੀਆ ਦੀ ਪਹਿਲੀ ਕੰਪਨੀ ਜਿਹੜੀ ਗਲੂਟਨ ਫ੍ਰੀ ਦੇ ਕੰਟੇਨਰ ਪੂਰੇ ਭਰ ਕੇ ਕੈ- ਕੈਨੇਡਾ ਦੇ ਵਿਚਕਾਰ ਚਾਲੀ ਚਾਲੀ ਫੁੱਟ ਦੇ ਕੰਟੇਨਰ ਭੇਜ ਰਹੇ ਹਾਂ। ਔਰ ਇਹ ਸਾਰੀ ਇਹਨਾਂ ਦੀ ਮਿਹਨਤ, ਇਹਨਾਂ ਦੀ ਬਦੌਲਤ ਹੈ, ਜਿਹੜੀ ਇਹਨਾਂ ਦੀ ਪੂਰੀ ਟੀਮ ਹੈਗੀ ਹੈ, ਜਿਹੜੀ ਸਾਡੀ ਪੂਰੀ ਟੀਮ ਹੈ। ਔਰ ਇੱਕ ਗੱਲ ਜਿੱਥੇ ਦੀ ਸਫਾਈ ਦੀ ਗੱਲ ਰਹੀ, ਆਪਾਂ ਜਦੋਂ ਫੂਡ ਨੂੰ ਕਰਦੇ ਹਾਂ, ਆਪਾਂ ਰਸੋਈ ਨੂੰ, ਆਪਣੀ ਰਸੋਈ ਨੂੰ ਜਦੋਂ ਸਾਫ਼ ਰੱਖਦੇ ਹਾਂ, ਤਾਂ ਸਾਡਾ ਵੀ ਇੱਕ ਐਗਜ਼ਾਮਪਲ ਹੈ ਕਿ ਅਸੀਂ ਆਪਣੀ ਫੂਡ ਪ੍ਰੋਡਕਸ਼ਨ ਫਲੋਰ ਨੂੰ ਅਸੀਂ ਜੇ ਸਾਫ਼ ਰੱਖੀਏ ਔਰ ਤੇ ਉਹਦੇ ਨਾਲ ਉਹ ਜਿਹੜੀ ਇੱਕ ਐਗਜ਼ਾਮਪਲ ਸੈੱਟ ਹੁੰਦੀ ਹੈ, ਇੱਕ ਕੰਪਲੇਂਟਸ, ਕਸਟਮਰ ਕੰਪਲੇਂਟਸ ਘੱਟ ਘੱਟ ਆਉਂਦੀਆਂ ਤੇ ਇੱਕ ਕੋਈ ਵੀ ਵਿਜ਼ਟਰ ਆਂਦਾ ਹੈਗਾ ਤਾਂ ਉਹਦੇ ਲਈ ਇੱਕ ਬਹੁਤ ਅੱਛੀ ਐਗਜ਼ਾਮਪਲ ਸੈੱਟ ਹੁੰਦੀ ਹੈ ਕਿ ਦੇਖੋ ਜੀ, ਅਸੀਂ ਆਪਣੀ ਫੈਕਟਰੀ ਨੂੰ ਕਿਸ ਤਰੀਕੇ ਨਾਲ ਅਸੀਂ ਹਾਈਜੀਨ ਮੇਨਟੇਨ ਕੀਤਾ ਹੋਇਆ ਹੈ, ਅਸੀਂ ਐਸਓਪੀਜ਼ ਮੇਨਟੇਨ ਕੀਤੇ ਹੈ, ਅਸੀਂ ਅ, ਉਹਨਾਂ ਦੇ ਸਫਾਈ ਦੇ ਕੰਨੀ ਇੰਨਾ ਖਿਆਲ ਰੱਖਿਆ ਹੋਇਆ ਹੈ। ਸੋ ਮੇਰੇ ਖਿਆਲ ਨਾਲ ਇਹਨਾਂ ਚੀਜ਼ਾਂ ਸਾਡੇ ਇੱਕ ਅ, ਅਸੀਂ ਐਗਜ਼ਾਮਪਲ ਸੈੱਟ ਕੀਤੀ ਹੈਗੀ ਹੈ ਬਾਕੀ ਸਾਰੇ ਯੂਨਿਟਸ ਲਈ। ਤੇ ਜਿੱਥੇ ਤੱਕ ਸਟਾਰਟਅਪਸ ਦੀ ਗੱਲ ਹੈਗੀ ਹੈ, ਮੈਂ ਅੱਜ ਦੇ ਟਾਈਮ ਕਹਿ ਰਿਹਾ ਕਿ ਵੀ ਸਰਕਾਰੀ ਨੌਕਰੀਆਂ ਨਹੀਂ ਮਿਲਣੀਆਂ, ਪ੍ਰਾਈਵੇਟ ਸੈਕਟਰ ਦੇ ਵਿਚਕਾਰ ਜਾਂ ਜੌਬਸ ਹੈਗੀਆਂ ਜਾਂ ਤੁਸੀਂ ਆਪਣੇ ਬਿਜ਼ਨਸ ਦੇ ਵਿਚਕਾਰ ਆਓ। ਫੂਡ ਦੀ ਲਾਈਨ ਬਹੁਤ ਚੈਲੰਜਿੰਗ ਲਾਈਨ ਹੈ, ਪਰ ਬਹੁਤ ਅੱਛੀ ਲਾਈਨ ਹੈਗੀ ਹੈ। ਜੇ ਤੁਸੀਂ ਕਸਟਮਰ ਨੂੰ ਸੈਟੀਸਫਾਈ ਕਰ ਸਕਦੇ ਹੋ, ਉਹਨਾਂ ਦੀ ਉਹਨਾਂ ਦੇ ਟੇਸਟ ਨੂੰ ਸਮਝ ਸਕਦੇ ਹੋ, ਤਾਂ ਆਉਣ ਵਾਲਾ ਟਾਈਮ ਜਿਹੜਾ ਹੈਗਾ ਇੱਕ ਸਟਾਰਟਅਪ ਇਕੋਸਿਸਟਮ ਲਈ ਪੰਜਾਬ ਇੱਕ ਅੱਗੇ ਐਗਜ਼ਾਮਪਲ ਸੈੱਟ ਕਰ ਸਕਦਾ ਹੈਗਾ ਫੂਡ ਦੇ ਵਿਚਕਾਰ ਆਪਣੀ ਯੂਨਿਟਸ ਲਗਾ ਕੇ। ਔਰ ਜੇ ਪੰਜਾਬ ਦੀ ਸਰਕਾਰ ਵੱਲੋਂ ਵੀ ਸਾਨੂੰ ਹੁੰਗਾਰਾ ਮਿਲੇ ਤਾਂ ਮੇਰੇ ਖਿਆਲ ਨਾਲ ਇੱਕ ਆਉਣ ਵਾਲਾ ਟਾਈਮ ਦੇ ਵਿਚਕਾਰ ਪੰਜਾਬ ਆਪਣਾ, ਵੈਸੇ ਤਾਂ ਕਹਿੰਦੇ ਆ ਕਿ ਅਸੀਂ ਗ੍ਰੇਨਰੀ ਆਫ ਇੰਡੀਆ ਹੈਗੇ ਆ, ਪਰ ਮੇਰੇ ਖਿਆਲ ਨਾਲ ਉਹ ਇੱਕ ਗ੍ਰੇਨਰੀ ਆਫ ਵਰਲਡ ਵੀ ਬਣ ਸਕਦਾ ਹੈਗਾ ਪ੍ਰੋਸੈਸ ਫੂਡ ਦੇ ਵਿਚਕਾਰ। ਫਰੈਸ਼ ਦੇ ਵਿਚਕਾਰ ਜਾਂ ਕਣਕ ਦੇ ਵਿਚਕਾਰ ਜਾਂ ਚਾਵਲ ਦੇ ਵਿਚਕਾਰ ਅਸੀਂ ਪ੍ਰੋਡਕਸ਼ਨ ਕਰ ਰਹੇ ਹਾਂ, ਪਰ ਜੇ ਉਹਦੀ ਫੂਡ ਪ੍ਰੋਸੈਸਿੰਗ ਦੀ ਕਨਵਰਜਨ ਲਾਈਏ ਤਾਂ ਅਸੀਂ ਬਹੁਤ ਪਿੱਛੇ ਹਾਂ। ਪਰ ਆਉਣ ਵਾਲਾ ਟਾਈਮ ਜੇ ਸਰਕਾਰ ਸਾਨੂੰ ਸਪੋਰਟ ਕਰੇ ਤਾਂ ਮੇਰੇ ਖਿਆਲ ਨਾਲ ਬਹੁਤ ਦੁਨੀਆ ਅੱਗੇ ਈਕੋਸਿਸਟਮ, ਇੰਜੀਨੀਅਰਿੰਗ ਕਾਲਜ ਚੋਂ ਬੱਚੇ ਨਿਕਲ ਕੇ ਆਣਗੇ ਜਾਂ ਦੂਜੇ ਆਮ ਕਾਲਜਸ ਚੋਂ ਨਿਕਲ ਕੇ ਫੂਡ ਦੀ ਲਾਈਨ ਚ ਆਣਗੇ ਤੇ ਅੱਗੇ ਆਪਣਾ ਨਾਮ ਕਮਾਉਣਗੇ।
ਜਦੋਂ ਮੈਂ ਇਸ ਫੈਕਟਰੀ ਦੇ ਵਿੱਚ ਐਂਟਰ ਕੀਤਾ ਸੀ ਤਾਂ Harinder Singh Lamba ਜੀ ਨੇ ਇੱਕੋ ਹੀ ਮੈਨੂੰ ਗੱਲ ਕਹੀ ਸੀ ਕਿ ਇਸ ਜਦੋਂ ਤੁਸੀਂ ਐਂਟਰ ਕਰੋਗੇ ਫੈਕਟਰੀ ਦੇ ਵਿੱਚ ਤਾਂ ਮੇਰਾ, ਉਹਨਾਂ ਨੇ ਇੱਕ ਸ਼ਬਦ ਜਿਹੜੇ ਕਹੇ ਸੀ ਮੈਨੂੰ ਬੜੇ ਚੰਗੇ ਲੱਗੇ, ਕਹਿੰਦੇ ਸਫਾਈ ਵਿੱਚ ਰੱਬ ਵਸਦਾ ਹੈ। ਮੈਨੂੰ ਤੁਹਾਡੇ ਸ਼ਬਦ ਬੜੇ ਚੰਗੇ ਲੱਗੇ ਤੇ ਵਾਕਈ ਜਦੋਂ ਅਸੀਂ ਅੰਦਰ ਆ ਕੇ ਦੇਖਦੇ ਹਾਂ ਤਾਂ ਇੰਨੀ ਸਫਾਈ ਹੈ ਕਿ ਖਾਣ ਵਾਲੇ ਨੂੰ ਤੇ ਬਣਾਉਣ ਵਾਲੇ ਨੂੰ ਦੋਨਾਂ ਨੂੰ ਅੱਛਾ ਲੱਗਦਾ ਹੈ। ਤੇ ਮੇਰੇ ਖਿਆਲ ਨਾਲ ਇਸੇ ਕਰਕੇ ਸ਼ਾਇਦ Amazon choice ਦੇ ਵਿੱਚ ਤੁਹਾਡਾ ਨਾਮ ਹੈ, ਫਲਿੱਪਕਾਰਟ ਦੇ ਉੱਤੇ ਨਾਮ ਹੈ ਤੇ ਖਾਸ ਕਰਕੇ ਜਿਹੜੀ ਹੈ Google ਦੇ ਉੱਤੇ ਤੁਹਾਨੂੰ ਇੱਕ ਅੱਛੇ ਰੇਟਿੰਗ ਦੇ ਨਾਲ ਜਾਣਿਆ ਜਾਂਦਾ ਹੈ। ਸੋ ਅੱਜ ਦੀ ਇਸ ਵਿਸ਼ੇਸ਼ ਮੁਲਾਕਾਤ ਲਈ Harinder Singh Lamba ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।